ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਆਪ ਸਰਕਾਰ ਨੇ ਅੱਜ ਜਿਹੜਾ ਬਜਟ ਪੇਸ਼ ਕੀਤਾ ਹੈ, ਉਸ ਦੇ ਵਿੱਚ ਦੋ ਲੱਖ ਕਰੋੜ ਦਾ ਜਿਹੜਾ ਪਹਿਲੀ ਵਾਰ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਸਕਰੀਨ ਦੇ ਉੱਪਰ ਨੰਬਰ ਹੈ, ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਜਿਹੜਾ ਹੈ ਅੱਜ ਹਰਪਾਲ ਸਿੰਘ ਚੀਮਾ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਦੋ ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਕੀਤਾ ਗਿਆ। ਜੀ ਹਾਂ, ਜਿਹੜਾ ਅੱਜ ਚੰਡੀਗੜ੍ਹ ਵਿਖੇ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਹੈ ਕਿ ਕੱਲ ਵੀ ਜਿਹੜਾ ਹੈ ਬਜਟ ਇਜਲਾਸ ਚੱਲਿਆ ਸੀ ਤੇ ਉਸ ਦੇ ਵਿੱਚ ਸੀਐਮ ਭਗਵੰਤ ਮਾਨ ਤੇ ਵਿਰੋਧੀ ਪਾਰਟੀਆਂ ਦੇ ਵਿੱਚ ਆਪਸੀ ਤੂੰ ਤੂੰ ਮੈਂ ਬਹੁਤ ਜ਼ਿਆਦਾ ਹੋਈ ਸੀਗੀ, ਬਹਿਸਬਾਜ਼ੀ ਬਹੁਤ ਜ਼ਿਆਦਾ ਸੀ। ਤੇ ਅੱਜ ਹੀ ਜੇਕਰ ਆਪਾਂ ਗੱਲ ਕਰੀਏ ਕਿ ਅੱਜ ਵੀ ਵਿਧਾਨ ਸਭਾ ਦੇ ਵਿੱਚ ਜਿਹੜਾ ਬਜਟ ਇਜਲਾਸ ਚੱਲ ਰਿਹਾ ਸੀ, ਉਸ ਦੇ ਅਕੋਰਡਿੰਗ ਜਿਹੜੇ ਨੇ ਆਪਸੇ ਆਪਸੀ ਦੇ ਵਿੱਚ ਜਿਹੜੇ ਪ੍ਰਸ਼ਨ ਪੁੱਛੇ ਜਾ ਰਹੇ ਸੀਗੇ। ਤੇ ਇਸ ਦੇ ਨਾਲ ਜਿਹੜਾ ਹਰਪਾਲ ਸਿੰਘ ਚੀਮਾ ਜੀ ਦੀ ਗੱਲ ਕਰੀਏ, ਜੋ ਸਾਡੇ ਵਿੱਤ ਮੰਤਰੀ ਨੇ, ਉਹਨਾਂ ਵੱਲੋਂ ਜਿਹੜਾ ਹੈ ਸਾਡੇ ਪੰਜਾਬ ਦਾ ਬਜਟ ਪੇਸ਼ ਕੀਤਾ ਗਿਆ ਹੈ। ਤੇ ਇਸ ਦੇ ਵਿੱਚ ਜਿਹੜੀ ਖਾਸ ਗੱਲ ਇਹ ਹੈ ਕਿ ਇਸ ਦਾ ਜਿਹੜਾ ਹੈ ਬਜਟ ਦਾ ਕਵਰ ਸੀਗਾ, ਜਿਹਦੇ ਵਿੱਚ ਜਿਹੜਾ ਬਜਟ ਪੇਸ਼ ਕਰਨ ਵਾਲਾ ਕਵਰ ਸੀ, ਉਹ ਇੱਕ ਫੁਲਕਾਰੀ ਦੇ ਵਿੱਚ ਜਿਹੜਾ ਹੈ ਉਹਦੇ ਨਾਲ ਕਵਰ ਜਿਹੜਾ ਬਣਾਇਆ ਹੋਇਆ ਸੀਗਾ, ਸਾਡੀ ਇੱਕ ਪੰਜਾਬੀਅਤ ਨੂੰ ਜਿਹੜਾ ਦਰਸਾਇਆ ਗਿਆ ਹੈ। ਤੇ ਅੱਜ ਜੋ ਉਹਨਾਂ ਵੱਲੋਂ ਪੇਸ਼ ਕੀਤਾ ਗਿਆ, ਉਸਦਾ ਜਿਹੜਾ ਪਹਿਲੀ ਵਾਰ ਜਿਹੜਾ ਦੋ ਲੱਖ ਕਰੋੜ ਦਾ ਬਜਟ ਪੇਸ਼ ਕੀਤਾ ਗਿਆ। ਜੇਕਰ ਆਪਾਂ ਗੱਲ ਕਰੀਏ ਕਿ ਸਿੱਖਿਆ ਦੀ, ਕਿ ਮਿਡ ਡੇ ਮੀਲ ਲਈ ਜਿਹੜਾ ਚਾਰ ਸੌ ਸਤਾਹਠ ਕਰੋੜ ਦੱਸਿਆ ਜਾ ਰਿਹਾ ਹੈ ਤੇ ਮੁਫਤ ਕਿਤਾਬਾਂ ਸਕੂਲਾਂ ਦੀ ਮੁਰੰਮਤ ਇੱਕ ਸੌ ਚਾਲੀ ਕਰੋੜ ਰੁਪਇਆ ਜਿਹੜਾ ਅੱਜ ਬਜਟ ਇਸ ਦਾ ਪੇਸ਼ ਕੀਤਾ ਗਿਆ ਹੈ। ਜੇਕਰ ਆਪਾਂ ਗੱਲ ਕਰੀਏ ਕਿ ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਤੇ ਛੱਤਾਂ ਸੋਲਰ ਪੈਨਲ ਦੀ, ਤੇ ਉਸ ਦੇ ਲਈ ਜਿਹੜਾ ਖਰਚਾ ਹੋਇਆ ਤੇ ਉਸ ਦਾ ਹੈਗਾ ਇੱਕ ਸੌ ਸੱਠ ਕਰੋੜ ਰੁਪਇਆ। ਤੇ ਇਸ ਦੇ ਨਾਲ ਨਾਲ ਹੋਰ ਵੀ ਜਿਹੜੇ ਨੇ ਉਹਨਾਂ ਵੱਲੋਂ ਬਜਟ ਪੇਸ਼ ਕੀਤੇ ਗਏ ਨੇ। ਜੇਕਰ ਆਪਾਂ ਸਰਕਾਰੀ ਨੌਕਰੀਆਂ ਦੀ ਗੱਲ ਕਰੀਏ, ਉਹਨਾਂ ਵੱਲੋਂ ਹਰਪਾਲ ਸਿੰਘ ਚੀਮਾ ਵੱਲੋਂ ਕਿਹਾ ਗਿਆ ਕਿ ਸਰਕਾਰੀ ਨੌਕਰੀਆਂ ਜਿਹੜੀਆਂ ਹੁਣ ਤੱਕ ਅਸੀਂ ਦੇ ਦਿੱਤੀਆਂ ਨੇ ਚਾਲੀ ਹਜ਼ਾਰ ਚਾਰ ਸੌ ਸੈਂਤੀ ਨੌਕਰੀਆਂ, ਜਾਣੀ ਕਿ ਕਿ ਹਰ ਦਿਨ ਅਸੀਂ ਜਿਹੜੀਆਂ ਨੇ ਪਚਵੰਜਾ ਸਰਕਾਰੀ ਨੌਕਰੀਆਂ ਦਿੰਨੇ ਆ। ਸਾਡੇ ਨਾਲ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜੋ ਅੱਜ ਦਾ ਵਿਸ਼ਾ ਰੱਖਿਆ ਹੈ ਜੇ ਹਾਂ ਵੀ ਕਿ ਪੰਜਾਬ ਸਰਕਾਰ ਨੇ ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ ਵਿਧਾਨ ਸਭਾ ਦੇ ਵਿੱਚ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਿਹੜਾ ਬਜਟ ਦਾ ਬਜਟ ਦਾ ਸੈਸ਼ਨ ਚੱਲ ਰਿਹਾ ਸੀਗਾ, ਉਹਦੇ ਵਿੱਚ ਜਿਹੜਾ ਅੱਜ ਬਜਟ ਜੋ ਵੀ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਜਾਂ ਜੋ ਐਲਾਨਾਂ 'ਚ ਦੱਸਿਆ ਗਿਆ ਜਾਂ ਜੋ ਸਾਨੂੰ ਖਬਰਾਂ ਤੋਂ ਪਤਾ ਚੱਲ ਰਿਹਾ ਮੈਡਮ।
ਹੂੰ ਜੀ।
ਦੇਖੋ, ਜਦ ਤੱਕ ਲੋਕਾਂ ਦੇ ਵਿੱਚ ਉਹ ਚੀਜ਼ਾਂ ਆਉਂਦੀਆਂ ਨਹੀਂ ਜਾਂ ਲੋਕ ਉਹਨਾਂ ਚੀਜ਼ਾਂ ਤੋਂ ਸਹੂਲਤਾਂ ਲੈਣ ਤੋਂ ਕਿਤੇ ਨਾ ਕਿਤੇ ਵਾਂਝੇ ਨਹੀਂ ਰਹਿੰਦੇ ਜਾਂ ਉਹ ਸਹੂਲਤਾਂ ਮਿਲਦੀਆਂ ਜਿਹੜੀ ਜਿਹੜੀ ਚੀਜ਼ ਵਾਸਤੇ ਵੀ ਬਜਟ ਰੱਖਿਆ ਹੋਇਆ ਜੀ, ਜਦ ਤੱਕ ਕਹਿਣਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ ਜੀ, ਕਿਉਂਕਿ ਸਾਨੂੰ ਦਿਖਾਇਆ ਬਹੁਤ ਕੁਛ ਜਾਂਦਾ ਜੀ, ਲੇਕਿਨ ਬਾਅਦ ਦੇ ਵਿੱਚ ਜੋ ਗਰਾਊਂਡ ਜ਼ੀਰੋ ਤੇ ਆ ਕੇ ਉਹਨਾਂ ਚੀਜ਼ਾਂ ਦਾ ਕਿੰਨਾ ਕੁ ਅਮਲੀ ਜਾਮਾ ਉਸ ਨੂੰ ਪਹਿਨਾਇਆ ਜਾਂਦਾ, ਇਹ ਆਉਣ ਵਾਲਾ ਟਾਈਮ ਦੱਸੂਗਾ ਜੀ।
ਹੂੰ ਜੀ ਜੀ ਉਹੀ ਹੈ, ਦੇਖੋ ਆਉਣ ਵਾਲਾ ਟਾਈਮ ਦੱਸੂਗਾ, ਕਿਉਂਕਿ ਹੁਣ ਤੱਕ ਜਿਹੜਾ ਉਹਨਾਂ ਨੇ ਬਜਟ ਦੱਸਿਆ ਗਿਆ ਕਿ ਸਾਰਿਆਂ ਨਾਲੋਂ ਵੱਧ ਜਿਹੜਾ ਹੈ ਹੁਣ ਤੱਕ ਦਾ ਦੱਸਿਆ ਕਿ ਪਹਿਲੀ ਵਾਰ ਇਹ ਹੋਇਆ ਹੈ ਕਿ ਸਰਕਾਰ ਦੇ ਵਿੱਚ ਕਿ ਦੋ ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਕੀਤਾ ਗਿਆ ਉਹਨਾਂ ਵੱਲੋਂ। ਸਾਡੇ ਨਾਲ ਇੱਕ ਕਾਲਰ ਜੁੜੇ ਨੇ।
ਹਾਂ ਬਿਲਕੁਲ ਜੀ ਮੈਡਮ ਜੀ।
ਹੈਲੋ,
ਹਾਂਜੀ,
ਹਾਂਜੀ, ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਜੀ?
ਹਰਮੇਸ਼ ਸਿੰਘ ਬੋਲਦਾ ਜੀ ਨਵਾਂਸ਼ਹਿਰ ਤੋਂ।
ਹਰਮੇਸ਼ ਸਿੰਘ ਜੀ।
ਹਾਂਜੀ ਹਾਂਜੀ।
ਹਾਂਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਸਰ, ਜੋ ਆਪਾਂ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ,
ਹਾਂਜੀ ਹਾਂਜੀ। ਤੇ ਨਹੀਂ, ਮੈਂ ਅੱਛਾ ਪ੍ਰੋਗਰਾਮ ਨਾ ਦੇਖ ਰਿਹਾ ਸੀਗਾ, ਉਹ ਪ੍ਰੀਤ ਸੈਣੀ ਵਾਲਾ, ਉਹ ਪੁਰਾਣਾ ਹੀ ਉਹ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਹੜੇ ਵਾਲਾ ਸਰ?
ਮਤਲਬ ਸਿੱਖ ਮਸਲੇ ਦੇ ਪੱਤਰਕਾਰਾ ਕਰਨ ਵਾਲੇ ਪ੍ਰੀਤ ਸੈਣੀ ਦੀ ਮੌਤ ਦੇ ਕਾਰਨ ਕੀ ਹੋ ਸਕਦੇ ਹਨ?
ਸਰ ਉਹ ਆਪਣਾ ਗਿਆਰਾਂ ਵਜੇ ਲਾਈਵ ਸੀਗਾ ਤੇ ਹੁਣ ਜਿਹੜਾ ਆਪਣਾ ਚਾਰ ਵਜੇ ਦਾ ਲਾਈਵ ਹੈ ਕਿ ਵਿਧਾਨ ਸਭਾ ਦੇ ਵਿੱਚ ਜਿਹੜਾ ਬਜਟ ਅੱਜ ਪੇਸ਼ ਕੀਤਾ ਗਿਆ।
ਹਾਂ ਨਹੀਂ ਮੈਡਮ, ਮੈਂ ਨਹੀਂ ਇੰਨੀ ਗੌਰ ਕੀਤਾ ਬਜਟ ਵੱਲ, ਮੈਂ ਤਾਂ ਸਿਰਫ ਨਾ ਦੇਖ ਕੇ, ਮੈਂ ਪਹਿਲੀ ਵਾਰ ਤੁਹਾਡੇ ਚੈਨਲ ਤੇ ਲਾਇਆ ਫੋਨ ਤਾਂ ਕਰਕੇ ਨਾ।
ਜੀ
ਤੇ ਕੋਈ ਨਹੀਂ, ਅੱਗੇ ਤਾਂ ਮੈਨੂੰ ਟਾਈਮ ਲੱਗ ਗਿਆ ਪਤਾ, ਫਿਰ ਮੈਂ ਲਾਇਆ।
ਜੀ ਜੀ, ਬਹੁਤ ਬਹੁਤ ਮਿਹਰਬਾਨੀ ਸਰ।
ਓਕੇ ਜੀ।
ਹਾਂਜੀ ਸੰਜੀਵ ਜੀ। ਹੈਲੋ।
ਹਾਂਜੀ ਮੈਡਮ, ਹਾਂਜੀ।
ਹਾਂਜੀ।
ਹਾਂ ਮੈਡਮ, ਦੇਖੋ, ਜਿੱਦਾਂ ਮੈਂ ਗੱਲ ਕਰ ਰਿਹਾ ਸੀ ਵੀ ਦੇਖੋ ਮੈਡਮ, ਜਿਹੜਾ ਵੀ ਬਜਟ ਦਾ ਹੁੰਦਾ ਪਾਸ ਹੁੰਦਾ ਜਾਂ ਜਿੱਥੇ ਬੈਠ ਕੇ ਵੀ ਸੈਸ਼ਨ ਸੰਸਦ ਦੇ ਵਿੱਚ ਚਲਾਇਆ ਜਾਂਦਾ ਜੀ, ਜਿਹੜੀ ਉੱਥੇ ਦੀ ਜੇ ਮਾਨ ਮਰਿਆਦਾ ਰੱਖੀ ਜਾਂਦੀ ਹੈ ਜਾਂ ਜਿਹੜਾ ਉੱਥੇ ਦਾ ਕੀਮਤੀ ਟਾਈਮ ਹੁੰਦਾ ਮੈਡਮ, ਉਹ ਲੱਗਦਾ ਸਾਨੂੰ ਵੀ ਉਸ ਚੀਜ਼ ਤੋਂ ਜਿਹੜੀ ਹੈ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਜਾਣੂ ਨਹੀਂ ਜੀ ਹੈ।
ਹੂੰ ਜੀ। ਹੂੰ
ਜੇ ਜਾਣੂ ਹੈ ਤਾਂ ਕਿਤੇ ਉਸ ਤੇ ਫਿਰ ਅਮਲ ਕਿਉਂ ਨਹੀਂ ਜੀ ਹੁੰਦਾ?
ਜੀ।
ਦੇਖੋ, ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ, ਕਿਸੇ ਦੀ ਵਿਰੋਧਤਾ ਨਹੀਂ ਜੀ ਕਰਦੇ, ਪਰ ਉੱਥੇ ਸਮਾਂ ਮੈਡਮ ਜਿਹੜਾ ਹੁੰਦਾ ਹੈ, ਇੱਕ ਇੱਕ ਸਕਿੰਟ ਸਾਡਾ ਕੀਮਤੀ ਹੁੰਦਾ, ਇੱਕ ਇੱਕ ਮਤਲਬ ਪੈਸਾ ਇਕੱਠਾ ਕਰਿਆ ਵਾ ਲੋਕਾਂ ਦਾ, ਟੈਕਸ ਦਾ ਪੈਸਾ ਜਿਹੜਾ ਉੱਥੇ ਕਰੋੜਾਂ ਰੁਪਏ ਦੇ ਵਿੱਚ ਉਹ ਦਿੰਦਾ ਦਿੱਤਾ ਜਾਂਦਾ ਜੀ।
ਹੂੰ
ਉਹਦੇ ਵਿੱਚ ਦੇਖੋ ਮੈਡਮ, ਕਾਂਗਰਸ ਦੇ ਜਿਹੜੇ ਮਤਲਬ ਵਿਰੋਧੀ ਧਿਰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ।
ਹੂੰ
ਪਹਿਲਾਂ ਤਾਂ ਅਸੀਂ ਇਹ ਗੱਲ ਕਰਨੀ ਚਾਹੂੰਗੇ ਵੀ ਦੇਖੋ, ਮਾਣਯੋਗ ਇਹ ਕੁਰਸੀ ਹੁੰਦੀ ਹੈ ਇੱਕ ਸੀਐਮ ਸਾਹਿਬ ਦੀ ਕੁਰਸੀ ਜੀ, ਜੇ ਅਸੀਂ ਅੱਜ ਕਿਸੇ ਵੀ ਸੀਟ ਤੇ ਬੈਠੇ ਹਾਂ, ਜੇ ਅਸੀਂ ਉਸ ਤੋਂ ਪਹਿਲਾਂ ਵੱਡੀ ਸੀਟ ਤੇ ਸੀ ਜਾਂ ਛੋਟੀ ਸੀਟ ਤੇ ਸੀ, ਜਾਂ ਕੋਈ ਬੰਦਾ ਸਾਡੇ ਤੋਂ ਉੱਚੀ ਸੀਟ ਤੇ ਚਲੇ ਗਿਆ, ਪਹਿਲਾਂ ਤਾਂ ਸਾਡਾ ਮਾਣ ਮਰਿਆਦਾ ਰੱਖਣਾ ਸਾਡਾ ਫਰਜ਼ ਬਣਦਾ ਜੀ।
ਹੂੰ ਜੀ ਸਰ।
ਦੇਖੋ, ਬਾਜਵਾ ਸਾਹਿਬ ਕਿਤੇ ਨਾ ਕਿਤੇ ਅਸੀਂ ਵਿਰੋਧਤਾ ਨਹੀਂ ਕਰਦੇ, ਬਹੁਤ ਵਧੀਆ ਸੁਲਝੇ ਹੋਏ ਤੇ ਇੱਕ ਪੜ੍ਹੇ ਲਿਖੇ ਜਿਹਨੂੰ ਕਹਿ ਦਿੰਦੇ ਨੇਤਾ ਹੈ ਜੀ।
ਹੂੰ।
ਕਿਤੇ ਨਾ ਕਿਤੇ ਆਪਣੇ ਹਲਕਿਆਂ 'ਚ ਜਿੱਤਦੇ ਆ, ਤਦ ਜਾ ਕੇ ਕਿਤੇ ਨਾ ਕਿਤੇ ਉਹ ਆਪਣਾ ਐਮਐਲਏ ਜਾਂ ਮੰਤਰੀ ਰਹੇ ਆ, ਜਾਂ ਮਤਲਬ ਹੁਣ ਹੈਗੇ ਵੀ ਆ ਜੀ।
ਹਾਂਜੀ।
ਦੇਖੋ, ਦੂਜੇ ਪਾਸੇ ਜਿਹੜੀ ਕਿਤੇ ਨਾ ਕਿਤੇ ਉਂਗਲੀ ਉੱਠਦੀ ਆ ਮੈਡਮ, ਦੇਖੋ ਤੁਸੀਂ ਇੱਕ ਇੰਨੇ ਵਧੀਆ ਪੜ੍ਹੇ ਲਿਖੇ ਹੋਣ ਕਰਕੇ, ਇੱਕ ਵਧੀਆ ਵਿਚਾਰਧਾਰਾ ਦੇ ਬੰਦੇ ਹੋਣ ਕਰਕੇ ਤੁਸੀਂ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਆ ਜਾਂ ਮੰਤਰੀ ਆ, ਉਹਨਾਂ ਨੂੰ ਤੁਸੀਂ ਦੱਸਦੇ ਆ ਵੀ ਆਮ ਆਦਮੀ ਪਾਰਟੀ ਦਾ ਕਿੱਦਾਂ ਦਾ ਮਟੀਰੀਅਲ ਆ ਗਿਆ, ਕੋਈ ਮੋਬਾਈਲ ਮੋਬਾਈਲ ਠੀਕ ਕਰਦਾ ਸੀ, ਮੋਬਾਈਲ ਰਿਪੇਅਰ ਵਾਲਾ ਆ ਗਿਆ, ਤੇ ਕੋਈ ਛੇ ਸੌ ਰੁਪਇਆ ਦਿਹਾੜੀ ਲੈਂਦਾ ਸੀ, ਅੱਜ ਸੀਐਮ ਦੀ ਕੁਰਸੀ ਤੇ ਬੈਠ ਗਿਆ। ਮਤਲਬ ਇਹ ਗੱਲਾਂ ਜਦੋਂ ਸਾਹਮਣੇ ਆਉਂਦੀਆਂ ਤਾਂ ਕਿਤੇ ਨਾ ਕਿਤੇ ਲੱਗਦਾ ਸਾਨੂੰ ਵੀ ਈਗੋ ਬੋਲਦੀ ਯਾਰ। ਇਹ ਲੋਕ ਹਮੇਸ਼ਾ ਹੀ ਇਹ ਚਾਹੁੰਦੇ ਆ ਵੀ ਜਿਹੜੀਆਂ ਕੁਰਸੀਆਂ ਕਿਤੇ ਨਾ ਕਿਤੇ ਬੜੇ ਘਰਾਣਿਆਂ ਦੇ ਹੱਥ 'ਚ ਰਹਿਣ, ਆਮ ਲੋਕ ਉਸ ਕੁਰਸੀਆਂ ਤੇ ਨਾ ਬੈਠਣ ਜੀ ਆ ਕੇ।
ਹੂੰ। ਜੀ, ਉਹ ਇਹ ਦੇਖੋ ਸੰਜੀਵ ਜੀ, ਜਿਵੇਂ ਆਪਾਂ ਕੱਲ ਵੀ ਦੇਖਿਆ ਕਿ ਲਾਈਵ ਚੱਲ ਰਿਹਾ ਸੀਗਾ ਆਮ ਆਦਮੀ ਪਾਰਟੀ ਦੇ ਪੇਜ ਤੇ, ਕਿ ਉਹਦੇ ਵਿੱਚ ਵੀ ਜਦੋਂ ਉਹਨਾਂ ਨੇ ਜਿਹੜਾ ਬਜਟ ਇਜਲਾਸ ਚੱਲ ਰਿਹਾ ਸੀ, ਉਸ ਦੇ ਨਾਲ ਜਿਹੜਾ ਵਿਰੋਧੀ ਪਾਰਟੀਆਂ ਵੱਲੋਂ ਵੀ ਕਿ ਸੀਐਮ ਭਗਵੰਤ ਮਾਨ ਨਾਲ ਬਹੁਤ ਜ਼ਿਆਦਾ ਜਿਹੜਾ ਆਪਸ ਆਪਸੀ ਜਿਹੜੀ ਬਹਿਸ ਹੋਈ ਹੈ, ਇੱਕ ਦੂਸਰੇ ਉੱਪਰ ਤੰਜ ਕਸੇ ਗਏ ਨੇ।
ਹਾਂ ਬਿਲਕੁਲ ਮੈਡਮ, ਦੇਖੋ ਜਦੋਂ ਪਹਿਲਾਂ ਇਹ ਕਿਤੇ ਨਾ ਕਿਤੇ ਸੈਸ਼ਨ ਸੰਸਦ ਸੰਸਦ ਹੁੰਦਾ ਸੀਗਾ ਤਾਂ ਕਿਤੇ ਨਾ ਕਿਤੇ ਸਾਨੂੰ ਲੋਕਾਂ ਨੂੰ ਨਹੀਂ ਸੀ ਪਤਾ ਲੱਗਦਾ, ਚਲੋ ਖਬਰਾਂ ਰਾਹੀਂ ਜਾਂ ਕਿਤੇ ਮਾੜਾ ਮੋਟਾ ਮੀਡੀਆ ਰਾਹੀਂ ਪਤਾ ਲੱਗ ਜਾਂਦਾ ਸੀ, ਲੇਕਿਨ ਅੰਦਰ ਜਿਹੜੀ ਤੂੰ ਤੂੰ ਮੈਂ ਮੈਂ ਹੋਣੀ ਆ ਜਾਂ ਇੱਕ ਦੂਜੇ ਤੇ ਉਂਗਲੀਆਂ ਉੱਠਣੀਆਂ ਮੈਡਮ, ਕਿਤੇ ਨਾ ਕਿਤੇ ਸਿੱਧਾ ਸਿੱਧਾ ਇਹੀ ਜ਼ਾਹਰ ਹੁੰਦਾ ਵੀ ਜਦੋਂ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਬਜਟ ਪੇਸ਼ ਕਰਦੀ ਤਾਂ ਅਕਾਲੀ ਦਲ ਉਹਨਾਂ ਦੀ ਕਿਤੇ ਨਾ ਕਿਤੇ ਸਹਿਮਤੀ ਜਤਾਉਂਦਾ ਸੀ, ਜਦੋਂ ਅਕਾਲੀ ਦਲ ਕਰਦੀ ਤਾਂ ਕਾਂਗਰਸੀ ਸਹਿਮਤੀ ਜਤਾ ਲੈਂਦੇ ਸੀ।
ਹੂੰ। ਹੂੰ।
ਅੱਜ ਕਿਤੇ ਨਾ ਕਿਤੇ ਜਦੋਂ ਮਾਨ ਸਾਹਿਬ, ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਮਾਨ ਸਾਹਿਬ ਜਵਾਲ ਸਵਾਬ ਕਰ ਰਹੇ ਆ, ਉਹ ਕਰ ਰਹੇ ਠੀਕ ਕਰ ਰਹੇ ਆ ਜਾਂ ਕਰਨਾ ਬਣਦਾ ਉਹਨਾਂ ਦਾ, ਦੇਖੋ ਬਿਲਕੁਲ ਨਹੀਂ ਬਣਦਾ। ਜਦੋਂ ਮਾਨਯੋਗ ਸਪੀਕਰ ਸਾਹਿਬ ਬੈਠੇ ਹੁੰਦੇ ਜਾਂ ਉੱਥੇ ਕਿਤੇ ਨਾ ਕਿਤੇ ਸੰਸਦ ਚੱਲਦਾ ਹੁੰਦਾ, ਉਹਦੇ ਵਿੱਚ ਮਾਨ ਮਰਿਆਦਾ ਰੱਖਣੀ ਸਭ ਨੇ ਇੱਕ ਬਰਾਬਰ ਹੁੰਦੀ ਆ। ਪਰ ਕਿਤੇ ਨਾ ਕਿਤੇ ਜਦੋਂ ਕਾਂਗਰਸ ਵੱਲੋਂ ਇਲਜ਼ਾਮ ਲਾਏ ਜਾਂਦੇ ਆ ਜਾਂ ਵਾਕਆਊਟ ਕਰ ਦੇਣਾ ਕਿਤੇ ਨਾ ਕਿਤੇ ਮੈਡਮ, ਉਸੇ ਚੀਜ਼ ਨੂੰ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਆ ਵੀ ਅੱਜ ਮਾਨ ਸਾਹਿਬ ਸਵੇਰੇ ਆਏ ਤੇ ਆਉਂਦੇ ਲਿਫਾਫਾ ਦਿੱਤਾ ਸਪੀਕਰ, ਮਾਨਯੋਗ ਸਪੀਕਰ ਸਾਹਿਬ ਨੂੰ, ਉਹਦੇ ਵਿੱਚ ਇੱਕ ਲੌਕ ਤੇ ਚਾਬੀਆਂ ਨਿਕਲੀਆਂ ਜੀ।
ਹੂੰ। ਹੂੰ।
ਉਹ ਲੌਕ ਤੇ ਚਾਬੀਆਂ ਇਸ ਕਰਕੇ ਸੀਗੀਆਂ ਵੀ ਮਾਨ ਸਾਹਿਬ ਕਹਿੰਦੇ ਆ ਵੀ ਕਾਂਗਰਸੀ ਵਾਕਆਊਟ ਕਰ ਦਿੰਦੇ ਆ, ਉਹਨਾਂ 'ਚ ਆਪਣੇ ਗੱਲ ਸੁਣਨ ਦਾ ਮਾਦਾ ਨਹੀਂ, ਕਿਤੇ ਨਾ ਕਿਤੇ ਆਪਣੀਆਂ ਗਲਤੀਆਂ ਸੁਣਨ ਦਾ ਮਾਦਾ ਨਹੀਂ, ਇਸ ਕਰਕੇ ਸਭ ਨੂੰ ਲੌਕ ਲਾ ਕੇ ਰੱਖਣਾ ਵੀ ਅੰਦਰ ਬਿਠਾਲ ਕੇ ਹੀ ਅੱਜ ਸਾਹਮਣੇ ਜਿਹੜੀ ਬੈਠ ਕੇ ਗੱਲਬਾਤ ਹੋਊਗੀ, ਕੋਈ ਦੌੜੂਗਾ ਨਹੀਂ, ਕੋਈ ਭੱਜੂਗਾ ਨਹੀਂ, ਕੋਈ ਵਾਕਆਊਟ ਨਹੀਂ ਜੀ ਕਰੂਗਾ।
ਹੂੰ। ਜੀ, ਇਹ ਦੇਖੋ, ਜਦੋਂ ਆਪਸੀ ਗੱਲਬਾਤ ਹੋ ਰਹੀ ਹੈ ਤਾਂ ਬੈਠ ਕੇ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਕਰਨੀ ਚਾਹੀਦੀ ਹੈ, ਕਿਉਂਕਿ ਆਪਣੇ ਵੀ ਜਿਹੜੇ ਨੇ ਉਹ ਪੱਖ ਰੱਖਣ ਤੇ ਉਹਨਾਂ ਦੇ ਜਿਹੜੇ ਪੱਖ ਸੁਣਨੇ ਚਾਹੀਦੇ ਨੇ। ਹਰ ਇੱਕ ਗੱਲ ਜਿਹੜੀ ਹੈ ਸ਼ਾਂਤਮਈ ਢੰਗ ਦੇ ਨਾਲ ਵੀ ਹੋ ਸਕਦੀ ਹੈ, ਤਾਂ ਜੋ ਜਿਹੜਾ ਹੈ ਜਿਹੜਾ ਇੱਕ ਟਾਈਮ ਜਿਹੜਾ ਆਪਣਾ ਕੀਮਤੀ ਹੋ ਹੁੰਦਾ ਹੈ ਤੇ ਉਹ ਬਰਬਾਦ ਨਾ ਹੋਵੇ।
ਬਿਲਕੁਲ ਮੈਡਮ, ਕੀਮਤੀ ਟਾਈਮ ਹੁੰਦਾ ਤੇ ਕੀਮਤੀ ਲੋਕਾਂ ਦੇ ਮੁੱਦੇ ਹੁੰਦੇ ਆ ਜੀ।
ਹੂੰ
ਜੇ ਅਸੀਂ ਅੱਜ ਉਹਨਾਂ ਮੁੱਦਿਆਂ ਨੂੰ ਕਿਤੇ ਨਾ ਕਿਤੇ ਪਿੱਛੇ ਛੱਡ ਦੋਗੇ, ਅਸੀਂ ਆਪਣੀਆਂ ਕਿਹੜਾ ਕੱਢਣ ਦੇ ਲੱਗੂਗੇ, ਤੈਂ ਮੇਰੇ ਨਾਲ ਐਂ ਕੀਤਾ, ਮੈਂ ਤੇਰੇ ਨਾਲ ਐਂ ਕੀਤਾ। ਦੇਖੋ, ਬਹੁਤ ਤੂੰ ਤੂੰ ਮੈਂ ਮੈਂ ਹੋਈ ਆ, ਮਾਨ ਸਾਹਿਬ ਵੱਲੋਂ ਵੀ ਤੂੰ ਤੂੰ ਮੈਂ ਮੈਂ ਕੀਤੀ ਗਈ, ਉਹਨਾਂ ਤੋਂ ਵੀ ਤੂੰ ਤੂੰ ਮੈਂ ਮੈਂ ਕੀਤੀ ਗਈ ਆ। ਇਸ ਦੇ ਖਿਲਾਫ ਤੇ ਅਸੀਂ ਦੋਨਾਂ ਦੀ ਖਿਲਾਫਤ ਕਰਦੇ ਹਾਂ ਵੀ ਇਹ ਚੀਜ਼ਾਂ ਦੋਨਾਂ ਧਿਰਾਂ ਵੱਲੋਂ ਠੀਕ ਨਹੀਂ ਸੀ, ਪਰ ਕਿਤੇ ਨਾ ਕਿਤੇ ਜਦੋਂ ਹਮੇਸ਼ਾ ਹੀ ਕਾਂਗਰਸ ਵਾਕਆਊਟ ਕਰ ਜਾਂਦੀ ਹੈ, ਛੱਡ ਕੇ ਭੱਜ ਜਾਂਦੀ ਹੈ, ਜਿਹੜੀ ਜਿੱਥੇ ਤੁਸੀਂ ਗਲਤ ਹੈ ਉੱਥੇ ਤੁਸੀਂ ਗਲਤ ਹੈ, ਜਿੱਥੇ ਤੁਸੀਂ ਠੀਕ ਹੋ ਤੁਸੀਂ ਠੀਕ ਹੋ, ਤੁਸੀਂ ਦੌੜਨ ਨਹੀਂ ਭੱਜਣ ਦੀ ਗੱਲ ਕਿਉਂ ਕਰਦੇ ਹੋ?
ਹੂੰ ਜੀ ਉਹ ਇਹ ਦੇਖੋ, ਬਹਿ ਕੇ ਗੱਲ ਸੁਣੋ, ਕਿਉਂਕਿ ਤੁਸੀਂ ਵੀ ਉਹਨਾਂ ਨੂੰ ਗੱਲਾਂ ਕਹਿਣੀਆਂ ਨੇ ਤੇ ਉਹਨਾਂ ਨੇ ਵੀ ਤੁਹਾਨੂੰ ਕਹਿਣੀਆਂ ਨੇ। ਕਿ ਅੱਜ ਵੀ ਕਈ ਜਿਹੜਾ ਆਪਣੇ ਅੱਜ ਵੀ ਸੁਣ ਰਹੇ ਸੀਗੇ ਆਪਾਂ, ਜਿਹੜਾ ਬਜਟ ਇਜਲਾਸ ਹੋ ਰਿਹਾ ਸੀਗਾ ਉਸ ਦੇ ਵਿੱਚ ਵੀ ਵਿਰੋਧੀ ਪਾਰਟੀਆਂ ਵੱਲੋਂ ਜਿਹੜੇ ਨੇ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਸੀ।
ਬਿਲਕੁਲ ਮੈਡਮ, ਦੇਖੋ ਇਹ ਚੀਜ਼ਾਂ ਜਦੋਂ ਬਾਹਰ ਆਉਂਦੀਆਂ ਕਿਤੇ ਨਾ ਕਿਤੇ ਇਸ ਚੀਜ਼ ਦਾ ਮੈਸੇਜ ਹੈ ਉਹ ਪ੍ਰਤੀ ਗਲਤ ਜਾਂਦਾ, ਲੋਕਾਂ ਪ੍ਰਤੀ ਗਲਤ ਜਾਂਦਾ ਜੀ ਕਿਤੇ ਨਾ ਕਿਤੇ, ਕਿਉਂਕਿ ਇੱਕ ਮੌਜੂਦਾ ਸਰਕਾਰ ਹੈ, ਠੀਕ ਆ, ਸਾਨੂੰ ਕਿਤੇ ਕਿਸੇ ਦੇ ਪ੍ਰਤੀ ਕੋਈ ਐਸੀ ਵਿਰੋਧਤਾ ਜ਼ਾਹਰ ਕਰਨੀ ਹੈ, ਕੋਈ ਮੰਤਰੀ ਠੀਕ ਕੰਮ ਨਹੀਂ ਕਰਦਾ, ਮੌਜੂਦਾ ਮੰਤਰੀ, ਕੋਈ ਮੌਜੂਦਾ ਐਮ ਐਲ ਏ ਕੰਮ ਠੀਕ ਨਹੀਂ ਕਰਦਾ, ਮੌਜੂਦਾ ਸਰਕਾਰ ਕੰਮ ਠੀਕ ਨਹੀਂ ਕਰਦਾ ਕਰਦੀ, ਤਾਂ ਕਿਤੇ ਨਾ ਕਿਤੇ ਆਪਣਾ ਟਾਈਮ ਹੁੰਦਾ, ਹਰੇਕ ਐਮ ਐਲ ਏ ਨੂੰ, ਹਰੇਕ ਮੰਤਰੀ ਨੂੰ ਉੱਥੇ ਟਾਈਮ ਦਿੱਤਾ ਜਾਂਦਾ।
ਹੂੰ
ਉਹ ਟਾਈਮ ਦੇ ਵਿੱਚ ਤੁਸੀਂ ਬੜੀ ਪਿਆਰ ਨਾਲ ਆਪਣੀ ਗੱਲ ਰੱਖ ਸਕਦੇ ਹੋ। ਜੇ ਤੁਸੀਂ ਹੜਦੁੰਗ ਮਚਾ ਕੇ ਗੱਲਬਾਤ ਕਰੋਗੇ ਤਾਂ ਸਿੱਧਾ ਸਿੱਧਾ ਇਹ ਲੱਗਦਾ ਵੀ ਜਿਹੜਾ ਚੋਰ ਹੁੰਦਾ ਉਹ ਜ਼ਿਆਦਾ ਰੌਲਾ ਪਾਉਂਦਾ ਹੁੰਦਾ ਜੀ।
ਜੀ ਜੀ ਉਹ ਇਹ ਦੇਖੋ, ਸ਼ਾਂਤਮਈ ਢੰਗ ਦੇ ਨਾਲ ਹਰ ਇੱਕ ਗੱਲ ਨੂੰ ਸੁਣਨਾ ਚਾਹੀਦਾ ਹੈ, ਕਿਉਂਕਿ ਜਦੋਂ ਆਪਣੇ ਜਿਹੜੇ ਨੇ ਸਪੀਕਰ ਸਾਹਿਬ ਵੀ ਜਿਹੜਾ ਆਪਣਾ ਦੱਸ ਰਹੇ ਸੀ, ਉਹਨਾਂ ਦੀ ਵੀ ਨਹੀਂ ਕੋਈ ਗੱਲਬਾਤ ਸੁਣ ਰਿਹਾ ਸੀਗਾ।
ਹਾਂ ਬਿਲਕੁਲ, ਦੇਖੋ ਮਾਨ ਮਰਿਆਦਾ ਹੁੰਦੀ ਹੈ, ਇੱਕ ਬੰਦੇ ਨੇ ਕਮਾਂਡ ਦੇਣੀ ਹੁੰਦੀ ਹੈ, ਕਿਤੇ ਨਾ ਕਿਤੇ ਉਹ ਰਿਸਪੌਂਸੀਬਲ ਬੰਦਾ ਹੁੰਦਾ, ਕਿਤੇ ਨਾ ਕਿਤੇ ਉਸ ਦੀ ਗੱਲ ਨੂੰ ਸੁਣਨਾ ਜ਼ਰੂਰੀ ਹੁੰਦਾ, ਦੋਨੇ ਧਿਰਾਂ ਵੱਲੋਂ ਸੁਣਨਾ ਜ਼ਰੂਰੀ ਹੁੰਦਾ।
ਹੂੰ
ਦੇਖੋ ਉੱਥੇ ਤਾਂ ਨਾ ਆਮ ਆਦਮੀ ਪਾਰਟੀ ਦੀ ਗੱਲ ਸੁਣਦਾ ਤਾਂ ਕੋਈ, ਨਾ ਕਾਂਗਰਸ ਕੋਈ ਗੱਲ ਸੁਣਦਾ ਤਾਂ ਕੋਈ ਕਾਂਗਰਸ ਦਾ ਬੰਦਾ ਕੋਈ ਗੱਲ ਸੁਣਦਾ ਸੀਗਾ। ਦੇਖੋ ਉਹੀ ਇੱਕ ਇੱਕ ਜਿਹੜਾ ਸਕਿੰਟ ਕੀਮਤੀ ਹੁੰਦਾ ਹੈ, ਦੇਖੋ ਇੱਕ ਇੱਕ ਰੁਪਿਆ ਟੈਕਸ ਦਾ ਇਕੱਠਾ ਕਰਕੇ ਉਹ ਖਰਚੇ ਦੇ ਵਿੱਚ ਦਿੱਤਾ ਜਾਂਦਾ। ਉਸੇ ਉੱਥੇ ਤੁਸੀਂ ਲੋਕ ਪੰਜਾਬ ਦੇ ਲੋਕਾਂ ਦੇ ਮੁੱਦੇ ਲੈ ਕੇ ਜਾਓ, ਉੱਥੇ ਤੁਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰੋ, ਉੱਥੇ ਤੁਸੀਂ ਅੱਜ ਕਿਸਾਨ ਦੀ ਗੱਲ ਕਰ ਸਕਦੇ, ਕਿਉਂਕਿ ਫਰੰਟ ਤੇ ਸਾਡਾ ਪੰਜਾਬ ਦਾ ਜਿਹੜਾ ਕਿਤੇ ਨਾ ਕਿਤੇ ਸਾਡੀ ਜਿਹੜੀ ਨਿਗਾਹ ਟਿਕੀ ਹੋਈ ਹੈ ਕਿਸਾਨੀ ਮੁੱਦੇ ਤੇ ਟਿਕੀ ਹੋਈ ਹੈ, ਕਿਸਾਨੀ ਸੰਘਰਸ਼ ਤੇ ਟਿਕੀ ਹੋਈ ਹੈ, ਕਿਉਂਕਿ ਬਹੁਤ ਜਿਹੜਾ ਔਖਾ ਮੈਡਮ ਕਿਤੇ ਨਾ ਕਿਤੇ ਧਰਨੇ ਲੱਗਣੇ। ਤੁਸੀਂ ਸਕੂਲਾਂ ਦੀ ਗੱਲ ਕਰੋ, ਤੁਸੀਂ ਬੱਚਿਆਂ ਦੀ ਗੱਲ ਕਰੋ, ਤੁਸੀਂ ਐਜੂਕੇਸ਼ਨ ਦੀ ਗੱਲ ਕਰੋ, ਤੁਸੀਂ ਸਿਹਤ ਦੀ ਗੱਲ ਕਰੋ, ਤੁਸੀਂ ਉਹੀ ਕੀੜਾ ਕੱਢਣ ਚ ਤੂੰ ਤੂੰ ਮੈਂ ਮੈਂ ਚ ਕਰਕੇ ਤੇ ਸਮਾਂ ਖਰਾਬ ਕਰਦੇ ਆ।
ਹੂੰ
ਇੱਕ ਤਾਂ ਅਸੀਂ ਉਹ ਚੀਜ਼ਾਂ ਤੋਂ ਪਿੱਛੇ ਰਹਿ ਜਾਂਦੇ ਆ, ਇੱਕ ਵਾਰ ਇਸ ਚੀਜ਼ ਦਾ ਮੈਸੇਜ ਗਲਤ ਆਉਂਦਾ ਜੀ ਬਾਹਰ।
ਜੀ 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 ਉਹ ਦੇਖੋ, ਅੱਜ ਆਪਾਂ ਜੋ ਬਜਟ ਪੇਸ਼ ਦੀ ਗੱਲ ਕਰ ਰਹੇ ਸੀਗੇ, ਜਿਹੜਾ ਵਿੱਤ ਮੰਤਰੀ ਸਾਡੇ ਹਰਪਾਲ ਸਿੰਘ ਚੀਮਾ ਜਿਹੜਾ ਅੱਜ ਬਜਟ ਪੇਸ਼ ਕਰ ਰਹੇ ਸੀ, ਉਹਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਹੁਣ ਤੱਕ ਜਿਹੜੇ ਨੇ ਅਸੀਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਚਾਲੀ ਹਜ਼ਾਰ ਚਾਰ ਸੌ ਸੈਂਤੀ ਨੌਕਰੀਆਂ ਦੇ ਚੁੱਕੇ ਹਾਂ।
ਬਿਲਕੁਲ ਮੈਡਮ, ਦੇਖੋ ਬਜਟ ਦੇ ਵਿੱਚ ਜੋ ਦੱਸਿਆ ਜਾਂਦਾ, ਜੋ ਕੀਤਾ ਜਾਂਦਾ, ਜੋ ਕਾਗਜ਼ਾਂ ਦੇ ਵਿੱਚ ਹੁੰਦਾ, ਉਹ ਤਾਂ ਦੇਖੋ ਇੱਕ ਰੱਬ ਨੂੰ ਪਤਾ ਹੁੰਦਾ, ਪਰਮਾਤਮਾ ਨੂੰ ਪਤਾ ਹੁੰਦਾ, ਜਾਂ ਜਿਹੜੇ ਕਰਨ ਵਾਲੇ ਉਹਨਾਂ ਨੂੰ ਪਤਾ ਹੁੰਦਾ ਜੀ।
ਹੂੰ
ਜੋ ਗਰਾਊਂਡ ਜ਼ੀਰੋ ਤੇ ਅਸੀਂ ਦੇਖੂਗੇ ਜੀ, ਜਾਂ ਗਰਾਊਂਡ ਜ਼ੀਰੋ ਤੇ ਆ ਕੇ ਲੋਕ ਕਹਿਣਗੇ ਵੀ ਸਾਨੂੰ ਨੌਕਰੀਆਂ ਮਿਲੀਆਂ, ਸਾਨੂੰ ਸਰਕਾਰ ਵੱਲੋਂ ਸਹੂਲਤ ਮਿਲੀ ਹੈ, ਜਾਂ ਜਿਹੜਾ ਵੀ ਬਜਟ ਪਾਸ ਹੁੰਦਾ ਉਸ ਬਜਟ ਦਾ ਫਾਇਦਾ ਲੋਕਾਂ ਨੂੰ ਹੁੰਦਾ, ਆਮ ਲੋਕਾਂ ਨੂੰ ਹੁੰਦਾ, ਤਦ ਜਾ ਕੇ ਅਸੀਂ ਕਹੂੰਗੇ ਜਾਂ ਅਸੀਂ ਕਹਿ ਕਹਿਣ ਦੇ ਮਤਲਬ ਆਪਣਾ ਫਰਜ਼ ਰੱਖਦੇ ਆ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਆ ਵੀ ਹਾਂ ਸਰਕਾਰ ਨੇ ਜੋ ਕੰਮ ਕੀਤੇ ਆ, ਬਜਟ ਕੀਤਾ, ਠੀਕ ਕੀਤਾ।
ਦੇਖੋ, ਅੱਜ ਬਜਟ ਪੇਸ਼ ਹੋਇਆ, ਉਸ ਤੋਂ ਬਾਅਦ ਕਿੰਤੂ ਪਰੰਤੂ ਵੀ ਹੋਊਗਾ, ਉਹ ਵੀ ਸਾਡੇ ਗੱਲਾਂ ਜਿਹੜੀਆਂ ਸਾਹਮਣੇ ਆਉਣਗੀਆਂ ਜੀ।
ਹੂੰ ਜੀ ਜੀ ਦੇਖੋ, ਉਹਨਾਂ ਨੇ ਇਹ ਵੀ ਕਿਹਾ ਕਿ ਕਾਨੂੰਨ ਅਤੇ ਨਿਆਂ ਦੇ ਲਈ ਜਿਹੜਾ ਹੈ ਅਸੀਂ ਉਹਨਾਂ ਨੇ ਜਿਹੜਾ ਬਜਟ ਪੇਸ਼ ਕੀਤਾ ਹੈ ਕਿ ਦਸ ਹਜ਼ਾਰ ਪੰਜ ਸੌ ਤੇਈ ਕਰੋੜ ਦਾ ਜਿਹੜਾ ਬਜਟ ਉਹਨਾਂ ਨੇ ਪੇਸ਼ ਕੀਤਾ ਅੱਜ।
ਹਾਂ ਬਿਲਕੁਲ ਮੈਡਮ, ਅੰਕੜਿਆਂ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਉਹਨੂੰ ਜਿੰਨਾ ਮਰਜ਼ੀ ਕਹਿ ਲਈਏ ਜਾਂ ਜਿੰਨਾ ਮਰਜ਼ੀ ਉਹ ਹੋਣਾ ਚਾਹੀਦਾ, ਦੇਖੋ ਉਹਦੇ ਡੂੰਘਾਈ ਤੱਕ ਤਾਂ ਜਿਹੜੇ ਉਹ ਡਿਪਾਰਟਮੈਂਟ ਦੇ ਲੋਕ ਹੁੰਦੇ ਆ ਜਾਂ ਉਹ ਸਿਸਟਮ ਹੁੰਦਾ ਉਹ ਜਾਣ ਸਕਦਾ ਜੀ।
ਹੂੰ
ਅਸੀਂ ਤਾਂ ਸਿਰਫ ਸਿੱਧਾ ਸਿੱਧਾ ਇੰਨਾ ਕਹਿ ਸਕਦੇ ਵੀ ਜੋ ਲੋਕਾਂ ਦੇ ਪ੍ਰਤੀ ਤੁਸੀਂ ਗਰੀਬਾਂ ਦੇ ਪ੍ਰਤੀ ਕੀ ਲੈ ਕੇ ਆਏ ਹੋ, ਤੁਸੀਂ ਲੋਕਾਂ ਦੇ ਛੋਟੇ ਕੰਮਾਂ ਦੇ ਪ੍ਰਤੀ ਕੀ ਤੁਸੀਂ ਕੀ ਲੈ ਕੇ ਆਏ, ਲੋਕਾਂ ਦੇ ਰੁਜ਼ਗਾਰ ਦੇ ਪ੍ਰਤੀ ਤੁਸੀਂ ਕੀ ਲੈ ਕੇ ਆਏ ਹੋ, ਬੀਬੀਆਂ ਭੈਣਾਂ ਨਾਲ ਕੀਤਾ ਹੋਇਆ ਹਜ਼ਾਰ ਰੁਪਏ ਦਾ ਵਾਅਦਾ ਉਹਦੇ ਪ੍ਰਤੀ ਤੁਸੀਂ ਕੀ ਲੈ ਕੇ ਆਏ, ਬਾਕੀ ਗਰੰਟੀਆਂ ਵਾਰੰਟੀਆਂ ਦੇ ਪ੍ਰਤੀ ਕੀ ਲੈ ਕੇ ਆਏ ਹੋ, ਅਸੀਂ ਤਾਂ ਇਹ ਦੱਸ ਸਕਦੇ ਹਾਂ ਜੀ।
ਹੂੰ ਜੀ ਦੇਖੋ, ਉੱਥੇ ਇਹ ਵੀ ਜਿਹੜਾ ਪੱਤਰਕਾਰਾਂ ਵੱਲੋਂ ਸਵਾਲ ਉਹਨਾਂ ਨੂੰ ਕੀਤਾ ਗਿਆ ਸੀਗਾ ਹਰਪਾਲ ਸਿੰਘ ਚੀਮਾ ਨੂੰ ਕਿ ਜੋ ਤੁਸੀਂ ਗਰੰਟੀਆਂ ਦੀ ਗੱਲ ਕੀਤੀ ਸੀਗੀ, ਉਦੋਂ ਦਿੱਤੀਆਂ ਸੀਗੀਆਂ, ਵਾਅਦੇ ਕੀਤੇ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਸਾਨੂੰ ਵੱਡਾ ਵਾਅਦਾ ਅਸੀਂ ਐਜੂਕੇਸ਼ਨ ਦਾ ਕੀਤਾ ਸੀਗਾ ਉਹ ਸਾਡੇ ਵੱਲੋਂ ਜਿਹੜਾ ਹੈ ਪੂਰੀ ਤਰ੍ਹਾਂ ਮੁਕੰਮਲ ਕੀਤਾ ਜਾ ਰਿਹਾ ਹੈ। ਹੁਣ ਵੀ ਜਿਹੜੇ ਨੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਐਮੀਨੈਂਸ ਸਕੂਲਾਂ ਦੀ ਜਿਹੜਾ ਉਦਘਾਟਨ ਕੀਤੇ ਜਾ ਰਹੇ ਨੇ, ਉਹਨਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ।
ਬਿਲਕੁਲ ਮੈਡਮ, ਬਿਲਕੁਲ। ਐਜੂਕੇਸ਼ਨ ਦੀ ਜੇ ਅਸੀਂ ਗੱਲ ਕਰੀਏ, ਇਹ ਤਾਂ ਐਜੂਕੇਸ਼ਨ ਦਾ ਸਾਡਾ ਸਿਸਟਮ ਕਾਂਗਰਸ ਦੇ ਟਾਈਮ ਦਾ ਠੀਕ ਹੁੰਦਾ ਆ ਰਿਹਾ ਤਾ ਜੀ।
ਹੂੰ
ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਸਕੂਲ ਵਧੀਆ ਬਣਾਏ ਗਏ ਸੀ। ਅਸੀਂ ਇਹ ਥੋੜ੍ਹਾ ਕਹੂੰਗੇ ਵੀ ਕਾਂਗਰਸ ਪਾਰਟੀ ਨੇ ਕੰਮ ਨਹੀਂ ਕੀਤੇ। ਦੇਖੋ ਬਹੁਤ ਵਧੀਆ ਇੱਕ ਦੋ ਇੱਕਾ ਦੁੱਕਾ ਜਿਹੜੇ ਕੰਮ ਹੋਏ ਆ, ਇੱਕ ਕੈਪਟਨ ਸਾਹਿਬ ਦੇ ਇੱਕ ਛੋਟੀ ਜਿਹੀ ਝੂਠੀ ਸਹੁੰ ਨੇ ਜਾਂ ਝੂਠੇ ਜਿਹੇ ਲੋਕਾਂ ਦੇ ਕਿਤੇ ਨਾ ਕਿਤੇ ਬਿਆਨ ਨੇ, ਦੇਖੋ ਲੋਕਾਂ ਦੇ ਮਨਾਂ ਤੋਂ ਕਾਂਗਰਸ ਉਤਾਰਤੀ, ਤਦ ਅੱਜ ਜਾ ਕੇ ਕਿਤੇ ਨਾ ਕਿਤੇ ਆਪੋਜੀਸ਼ਨ 'ਚ ਬੈਠੀ ਆ, ਨਹੀਂ ਉਹ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਹੁੰਦੀ ਜੀ।
ਜੀ ਹੂੰ
ਲੇਕਿਨ ਕਹਿਣ ਦਾ ਮਤਲਬ ਇਹ ਆ ਵੀ ਬਾਕੀ ਜਿਹੜੀਆਂ ਤੁਸੀਂ ਮਹੱਲਾ ਕਲੀਨਿਕ ਕਲੀਨਿਕ ਦੀਆਂ ਗੱਲਾਂ ਕਰਦੇ ਹੋ, ਤੁਸੀਂ ਐਜੂਕੇਸ਼ਨ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਗਰੀਬ ਲੋਕਾਂ ਦਾ ਫਾਇਦਾ ਕਦੋਂ ਹੋਊਗਾ ਜਾਂ ਗਰੀਬ ਲੋਕਾਂ ਤੱਕ ਉਹ ਚੀਜ਼ਾਂ ਕਦੋਂ ਪਹੁੰਚ ਗਈਆਂ ਜਾਂ ਪਹੁੰਚ ਰਹੀਆਂ ਜੀ, ਉਸ ਚੀਜ਼ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ ਜੀ।
ਹੂੰ ਜੀ ਉਹ ਇਹ ਦੇਖੋ, ਹੈਲਥ ਡਿਪਾਰਟਮੈਂਟ ਦੀ ਜੇਕਰ ਆਪਾਂ ਗੱਲ ਕਰੀਏ ਕਿ ਸਿਹਤ ਸਹੂਲਤ ਸਾਨੂੰ ਵੱਡੀ ਜਿਹੜੀ ਹੈ ਚੀਜ਼ ਹੈ ਕਿ ਇਹ ਬਹੁਤ ਜ਼ਰੂਰੀ ਹੈ ਸਰ।
ਹਾਂ ਬਿਲਕੁਲ ਮੈਡਮ, ਸਿਹਤ ਹੋ ਗਈ, ਆਪਣੀ ਪੜ੍ਹਾਈ ਐਜੂਕੇਸ਼ਨ ਹੋ ਗਈ, ਕਿ ਪੜ੍ਹਾਈ ਦੇ ਹੀ ਜਿਹੜਾ ਕਿਤੇ ਨਾ ਕਿਤੇ ਬੱਚੇ ਸਾਡੇ ਆ ਜਿਹੜਾ ਦੇਸ਼ ਦਾ ਥੰਮ ਹੁੰਦੇ ਆ, ਦੇਸ਼ ਦੇ
ਹੂੰ ਕਿਉਂਕਿ ਆਪਣੀ ਨੌਜਵਾਨ ਪੀੜ੍ਹੀ ਦਾ ਭਵਿੱਖ ਹੁੰਦਾ ਹੈ ਐਜੂਕੇਸ਼ਨ।
ਹਾਂ ਭਵਿੱਖ ਹੁੰਦਾ, ਹਾਂ ਬਿਲਕੁਲ ਬਿਲਕੁਲ ਭਵਿੱਖ ਹੁੰਦਾ।
ਹੂੰ
ਅਗਰ ਉਹਨਾਂ ਚੀਜ਼ਾਂ ਦੇ ਵਿੱਚ ਕਮੀ ਰਹਿ ਜੂਗੀ ਤਾਂ ਫਿਰ ਕਿਤੇ ਨਾ ਕਿਤੇ ਸਾਡੀ ਸਰਕਾਰ ਫੇਲ ਹੋ ਜਾਂਦੀ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜਾ ਵੱਧ ਖਰਚਾ ਕਰਕੇ ਜਾਂ ਨਜਾਇਜ਼ ਖਰਚਾ ਕਰਕੇ ਸਾਨੂੰ ਅੱਜ ਬੱਚਾ ਪੜ੍ਹਾਉਣਾ ਪੈਂਦਾ, ਸਾਨੂੰ ਇੰਨੇ ਇੰਨੇ ਨਜਾਇਜ਼ ਖਰਚੇ ਕਰਨੇ ਪੈਂਦੇ ਕਿ ਗਰੀਬ ਬੰਦਾ ਉੱਥੇ ਤੱਕ ਨਹੀਂ ਪਹੁੰਚ ਸਕਦਾ, ਉਹ ਬੱਚੇ ਬੰਦੇ ਦੀ ਕਿਤੇ ਨਾ ਕਿਤੇ ਬੱਚਾ ਪੜ੍ਹਾਉਣ ਦੀ ਜਿਹੜੀ ਕਿਤੇ ਨਾ ਕਿਤੇ ਅਗਲੇ ਦੀ ਕਮਾਈ ਆ ਜਾਂ ਉੱਥੇ ਤੱਕ ਪਹੁੰਚਣਾ ਕਿਤੇ ਨਾ ਕਿਤੇ ਆਮ ਬੰਦੇ ਦਾ ਵੀ ਆਸਾਨ ਹੋ ਜਾਵੇ, ਏਦਾਂ ਦਾ ਕੋਈ ਸਰਕਾਰ ਕਰੇ ਜੀ।
ਜੀ ਜੀ ਉਹ ਇਹ ਦੇਖੋ, ਸਰਕਾਰ ਨੂੰ ਜ਼ਰੂਰ ਜਿਹੜਾ ਹੈ ਆਪਾਂ ਕੱਲ ਵੀ ਜਦੋਂ ਗੱਲ ਕੀਤੀ ਸੀ ਕਿ ਜ਼ਮੀਨੀ ਪੱਧਰ ਦੇ ਉੱਪਰ ਸੋਚਣਾ ਚਾਹੀਦਾ ਹੈ ਕਿ ਸਾਡੇ ਲੋੜਵੰਦ, ਸਾਡੇ ਗਰੀਬ ਨੇ ਜਿਹੜੇ ਲੋਕ, ਉਹਨਾਂ ਬਾਰੇ ਸੋਚਣਾ ਚਾਹੀਦਾ, ਸਾਡੇ ਮਜ਼ਦੂਰ ਭਾਈਚਾਰੇ ਬਾਰੇ ਸੋਚਣਾ ਚਾਹੀਦਾ।
ਹਾਂ ਬਿਲਕੁਲ ਸੋਚਣਾ ਚਾਹੀਦਾ ਮੈਡਮ। ਅਸੀਂ ਤਾਂ ਕਹਿੰਦੇ ਵੀ ਜਦ ਤੱਕ ਲੋਕ ਆਮ ਲੋਕ ਉੱਠ ਕੇ ਨਹੀਂ ਕਹਿੰਦੇ ਵੀ ਹਾਂ ਸਰਕਾਰ ਨੇ ਸਾਡੇ ਵਾਸਤੇ ਆਹ ਕੀਤਾ, ਸਰਕਾਰ ਨੇ ਸਾਡੇ ਵਾਸਤੇ ਉਹ ਕੀਤਾ। ਜਦ ਤੱਕ ਅਸੀਂ ਉਸ ਚੀਜ਼ ਨੂੰ ਕਹਿ ਨਹੀਂ ਸਕਦੇ, ਕਿਉਂਕਿ ਵਪਾਰੀਆਂ ਦਾ ਕਰਨਾ ਜਾਂ ਵੱਡੇ ਵਰਗਾਂ ਦਾ ਕਰਨਾ ਉਹ ਸੈਂਟਰ ਸਰਕਾਰ ਵੀ ਕਰਦੀ, ਉਹ ਸੂਬਾ ਸਰਕਾਰ ਵੀ ਕਰ ਦਿੰਦੀ ਹੈ, ਲੇਕਿਨ ਆਮ ਲੋਕਾਂ ਦੇ ਘਰਾਂ ਤੱਕ, ਆਮ ਗਰੀਬ ਲੋਕਾਂ ਦੇ ਘਰਾਂ ਤੱਕ ਕਿਹੜੀ ਸਰਕਾਰ ਪਹੁੰਚਦੀ ਹੈ?
ਹੂੰ।
ਉਹ ਸੂਬਾ ਸਰਕਾਰ ਪਹੁੰਚਦੀ ਹੈ, ਸੈਂਟਰ ਸਰਕਾਰ ਪਹੁੰਚਦੀ ਹੈ, ਉਹਦਾ ਹਜੇ ਦੇਖਣਾ ਪਊਗਾ ਜੀ ਸਾਨੂੰ।
ਜੀ, ਉਹੀ ਹੈ, ਦੇਖੋ ਜਿਵੇਂ ਬਜਟ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਜਿਹੜਾ ਹੈ ਅੱਜ ਹਰਪਾਲ ਸਿੰਘ ਚੀਮਾ ਵੱਲੋਂ, ਸਾਡੇ ਵਿੱਤ ਮੰਤਰੀ ਨੇ, ਕਿ ਉਹਨਾਂ ਵੱਲੋਂ ਬਜਟ ਜ਼ਰੂਰ ਪੇਸ਼ ਕੀਤਾ ਗਿਆ ਕਿ ਉਹਦੇ ਵਿੱਚ ਇਹੀ ਦੇਖਣਾ ਹੋਵੇਗਾ ਕਿ ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਲੋੜਵੰਦ ਸਾਡੇ ਜਿਹੜੇ ਨੇ ਗਰੀਬ ਲੋਕ ਨੇ, ਉਹਨਾਂ ਦੇ ਲਈ ਕੀ ਲੈ ਕੇ ਆਏ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ ਅਸੀਂ ਕਿੰਤੂ ਪਰੰਤੂ ਨਹੀਂ ਕਰਦੇ ਬਜਟ ਗਲਤ ਪੇਸ਼ ਕੀਤਾ ਗਿਆ ਜਾਂ ਲੋਕਾਂ ਦੇ ਪ੍ਰਤੀ ਨਹੀਂ ਕੀਤਾ ਗਿਆ।
ਹੂੰ।
ਜਿਨ੍ਹਾਂ ਜਿਨ੍ਹਾਂ ਨੂੰ ਫਾਇਦਾ ਮਿਲੂਗਾ ਉਹ ਦੇਖੋ ਵਧੀਆ ਕਹਿਣਗੇ, ਜਿਨ੍ਹਾਂ ਨੂੰ ਨਹੀਂ ਫਾਇਦਾ ਮਿਲੂਗਾ ਉਹ ਦੇਖੋ ਕਿਤੇ ਨਾ ਕਿਤੇ ਉਸ ਚੀਜ਼ ਨੂੰ ਨਹੀਂ ਵੀ ਠੀਕ ਕਹਿਣਗੇ। ਪਰ ਅਸੀਂ ਤਾਂ ਕੁੱਲ ਮਿਲਾ ਕੇ ਇਹ ਕਹਿੰਦੇ ਵੀ ਜਿਹੜੇ ਆਮ ਲੋਕ, ਆਮ ਪਬਲਿਕ ਆ ਜਿਹੜੀ ਕਿਤੇ ਨਾ ਕਿਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਦੀ ਆ, ਉਹਨਾਂ ਵਾਸਤੇ ਤੁਸੀਂ ਸੌਖ ਦਾ ਰਸਤਾ ਲੈ ਕੇ ਆਓ, ਉਹਨਾਂ ਵਾਸਤੇ ਤੁਸੀਂ ਆਸਾਨ ਰਸਤੇ ਲੈ ਕੇ ਆਓ, ਫਿਰ ਲੋਕ ਕਹਿਣਗੇ, ਫਿਰ ਕਹਿਣਗੇ ਵੀ ਲੋਕ ਵੀ ਹਾਂ ਸਰਕਾਰ ਹੈ ਜਿਹੜੀ ਸਹੀ ਕੰਮ ਕਰ ਰਹੀ ਹੈ, ਗਰੀਬਾਂ ਦੇ ਲੋਕਾਂ ਦੀ ਭਲਾਈ ਦਾ ਕੰਮ ਕਰਦੀ ਹੈ।
ਜੀ, ਇਹ ਦੇਖੋ ਜਿਵੇਂ ਖੇਤੀਬਾੜੀ ਦੀ ਗੱਲ ਕਰ ਰਹੇ ਹਾਂ ਵੀ ਕਿਸਾਨਾਂ ਦੇ ਲਈ ਵੀ ਜਿਹੜਾ ਹੈ ਵਧੀਆ ਉਹਨਾਂ ਨੇ ਬਜਟ ਜਿਹੜਾ ਪੇਸ਼ ਕੀਤਾ ਗਿਆ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜਾ ਹੈ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ ਦਾ ਜਿਹੜਾ ਬਜਟ ਅਸੀਂ ਖੇਤੀਬਾੜੀ ਦੇ ਲਈ ਕੀਤਾ ਹੈ।
ਬਿਲਕੁਲ ਮੈਡਮ, ਜੇ ਰੱਖਿਆ ਤਾਂ ਉਹਨੂੰ ਉਸ ਚੀਜ਼ਾਂ ਦਾ ਅਸੀਂ ਇਹ ਨਹੀਂ ਕਹਿੰਦੇ ਵੀ ਇੰਨਾ ਕਿਉਂ ਰੱਖਿਆ ਜਾਂ ਇੰਨਾ ਰੱਖਣਾ ਚਾਹੀਦਾ ਸੀ, ਅਸੀਂ ਉਹ ਚੀਜ਼ ਨਹੀਂ ਕਹਿੰਦੇ ਮੈਡਮ।
ਹੂੰ।
ਅਗਰ ਜਿੰਨਾ ਰੱਖਿਆ ਗਿਆ ਉਹਨਾਂ ਨੂੰ ਦੇਖ ਕੇ ਰੱਖਿਆ ਗਿਆ ਤਾਂ ਉਸ ਚੀਜ਼ ਦੀ ਸਹੀ ਪੂਰਤੀ ਵੀ ਹੋਣੀ ਚਾਹੀਦੀ ਆ, ਉਹਨਾਂ ਕਿਸਾਨਾਂ ਨੂੰ ਫਾਇਦਾ ਵੀ ਹੋਣਾ ਚਾਹੀਦਾ, ਉਹਨਾਂ ਲੋਕਾਂ ਨੂੰ ਫਾਇਦਾ ਵੀ ਹੋਣਾ ਚਾਹੀਦਾ ਜਿਨ੍ਹਾਂ ਵਾਸਤੇ ਬਜਟ ਪੇਸ਼ ਕੀਤਾ ਗਿਆ ਜਾਂ ਉਹਨਾਂ ਵਾਸਤੇ ਰੱਖਿਆ ਗਿਆ ਜੀ।
ਹੂੰ। ਜੀ ਜੀ ਉਹੀ ਹੈ, ਦੇਖੋ ਜੀ ਸਾਰਿਆਂ ਦੇ ਲਈ ਇਹ ਜ਼ਰੂਰ ਕਰੋੜਾਂ ਕਰੋੜਾਂ ਰੁਪਏ ਜਿਹੜਾ ਬਜਟ ਉਹਨਾਂ ਨੇ ਪੇਸ਼ ਕੀਤਾ ਹੈ। ਹੁਣ ਇਹ ਹੈ ਕਿ ਦੇਖਣਾ ਇਹ ਹੋਊਗਾ ਕਿ ਇਹਨਾਂ ਦੇ ਲਈ ਜਿਹੜਾ ਇਹ ਕਿਸ ਤਰ੍ਹਾਂ ਕਿਵੇਂ ਯੂਜ਼ ਕੀਤਾ ਗਿਆ।
ਹਾਂ ਮੈਡਮ, ਕਿਵੇਂ ਯੂਜ਼ ਕੀਤਾ ਜਾਊਗਾ ਜਾਂ ਕਿਵੇਂ ਲੋਕਾਂ ਤੱਕ ਪਹੁੰਚੂਗਾ, ਉੱਪਰਲੇ ਲੋਕ ਖਾ ਰਹੇ ਆ, ਤਰਨਾਟ ਲੋਕ ਖਾ ਰਹੇ ਆ ਜਾਂ ਜਾਂ ਵਾਕਈ ਉਹ ਲੋਕਾਂ 'ਚ ਫਾਇਦਾ ਹੋ ਰਿਹਾ ਹੈ, ਆਉਣ ਵਾਲਾ ਟਾਈਮ ਦੱਸੂਗਾ ਜੀ।
ਹੂੰ। ਜੀ, ਉਹੀ ਹੈ, ਦੇਖੋ ਇਹ ਆਪਾਂ ਜਿਵੇਂ ਆਈ ਵਾਰ ਜਦੋਂ ਲਾਈਵ ਦੇ ਵਿੱਚ ਕੋਈ ਨਾ ਕੋਈ ਆਪਾਂ ਗੱਲਬਾਤ ਕਰਦੇ ਹੁੰਦੇ ਹਾਂ ਤਾਂ ਇਸ ਦੇ ਵਿੱਚ ਇਹ ਆਪਾਂ ਜ਼ਰੂਰ ਕਹਿੰਦੇ ਹੁੰਦੇ ਹਾਂ ਕਿ ਜਿਹੜਾ ਸੀਐਮ ਭਗਵੰਤ ਮਾਨ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਅਸੀਂ ਜਿਨ ਜਿਨ੍ਹਾਂ ਜਿਨ੍ਹਾਂ ਨੂੰ ਡਿਊਟੀ ਸੰਭਾਈਆਂ ਹੋਈਆਂ, ਜਿਨ੍ਹਾਂ ਨੂੰ ਅਸੀਂ ਗਰੰਟਾਂ ਦੇ ਰਹੇ ਹਾਂ, ਕਿ ਉਹਨਾਂ ਦੇ ਲਈ ਉਹ ਅੱਗੇ ਵਧੀਆ ਜਿਹੜੇ ਨੇ ਕੰਮ ਹੋ ਵੀ ਰਹੇ ਨੇ ਜਾਂ ਫਿਰ ਜਿਵੇਂ ਤਰਨਾਟ ਲੋਕਾਂ ਦੀ ਆਪਾਂ ਗੱਲ ਕੀਤੀ ਉਹ ਅੱਗੇ ਖਾਈ ਜਾ ਰਹੇ ਨੇ ਇਹਨਾਂ ਨੂੰ।
ਹਾਂ ਬਿਲਕੁਲ ਮੈਡਮ, ਕੋਈ ਵੀ ਸਰਕਾਰ ਕਿਸੇ ਕਿਸਮ ਦੀ ਸਹੂਲਤ ਦਿੰਦੀ ਹੈ, ਕਿਸੇ ਕਿਸਮ ਦੀ ਹੈਲਪ ਦਿੰਦੀ ਹੈ ਲੋਕਾਂ ਨੂੰ, ਉਹ ਇੱਕ ਐਲਾਨ ਦੇ ਕੇ ਜਾਂ ਉਹ ਅਸੀਂ ਇਹ ਨਹੀਂ ਕਹਿੰਦੇ ਵੀ ਐਲਾਨ ਦੇ ਕੇ ਹੀ ਪਿੱਛੇ ਹੋ ਜਾਣਾ।
ਹੂੰ।
ਮਾਨ ਸਾਹਿਬ ਪੈਸਾ ਦਿੰਦੇ ਵੀ ਆ, ਦਿੰਦੇ ਵੀ ਹੋਣਗੇ, ਦਿੰਦੇ ਵੀ ਰਹਿਣਗੇ ਜੀ, ਪਰ ਉਸ ਤੋਂ ਬਾਅਦ ਜਿਹੜੀ ਰਿਪੋਰਟ ਆਉਣੀ ਵੀ ਕਿਆ ਵਾਕਈ ਉਹ ਪੈਸਾ ਉਸ ਥਾਂ ਤੇ ਲੱਗਿਆ ਕਿ ਉਸ ਕੰਮ ਤੇ ਲੱਗਿਆ ਜਿਹੜੇ ਕੰਮ ਵਾਸਤੇ ਜਾਂ ਜਿਹੜੀ ਥਾਂ ਵਾਸਤੇ ਅਸੀਂ ਪੈਸਾ ਦਿੱਤਾ ਸੀ।
ਜੀ।
ਸਰਕਾਰ ਪੈਸਾ ਦੇ ਕੇ ਭੁੱਲ ਜਾਂਦੀ ਹੈ, ਉਸ ਤੋਂ ਬਾਅਦ ਅੱਗੇ ਕਿਵੇਂ ਯੂਜ਼ ਹੁੰਦਾ, ਲੋਕਾਂ ਤੱਕ ਪਹੁੰਚਦਾ ਨਹੀਂ ਪਹੁੰਚਦਾ, ਯੂਜ਼ ਹੁੰਦਾ ਜਾਂ ਮਿਸਯੂਜ਼ ਹੁੰਦਾ ਜੀ, ਇਹ ਇਹ ਬਾਅਦ ਚ ਪਤਾ ਲੱਗਦਾ ਜੀ।
ਜੀ, ਉਹੀ ਹੈ, ਦੇਖੋ ਜਿਵੇਂ ਆਪਾਂ ਡਿਊਟੀਆਂ ਅੱਗੇ ਦੇ ਅੱਗੇ ਲਗਾਈਆਂ ਹੁੰਦੀਆਂ ਨੇ ਐਮਐਲਏ ਦੀਆਂ ਤੋਂ ਬਾਅਦ ਕੋਈ ਵਰਕਰ ਹੁੰਦੇ ਨੇ, ਅੱਗੇ ਦੇ ਅੱਗੇ ਜਿਹੜੇ ਡਿਊਟੀ ਸਮਾਈ ਹੁੰਦੇ ਨੇ, ਪਰ ਉੱਥੇ ਜਿਹੜਾ ਹੈ ਜਿਵੇਂ ਐਮਐਲਏ ਹੋ ਗਏ, ਵਰਕਰ ਹੋ ਗਏ, ਉਹਨਾਂ ਦੀ ਵੀ ਜਿਹੜਾ ਹੈ ਫਰਜ਼ ਬਣਦਾ ਕਿ ਅਸੀਂ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈਏ।
ਹਾਂ ਬਿਲਕੁਲ ਮੈਡਮ, ਦੇਖੋ ਸਾਡਾ ਇੱਕ ਮੋਢੀ ਹੁੰਦਾ, ਇੱਕ ਬਹੁਤ ਵਧੀਆ ਇਮਾਨਦਾਰ ਹੁੰਦਾ, ਪਰ ਉਸ ਤੋਂ ਅੱਗੇ ਜਿਹੜੇ ਅਸੀਂ ਅੱਗੇ ਕੰਮ ਕਰਨ ਵਾਲੇ ਰੱਖੇ ਹੋਏ ਹੁੰਦੇ ਆ ਜਾਂ ਜਿਹੜੇ ਸਾਡੇ ਨਾਲ ਲੋਕ ਜੁੜੇ ਹੋਏ ਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਦੀ ਮਨਸ਼ਾ ਸਿੱਧੀ ਨਾ ਹੋਵੇ ਜਾਂ ਉਹਨਾਂ ਦਾ ਬਿਹੇਵੀਅਰ ਕਿਤੇ ਨਾ ਕਿਤੇ ਠੀਕ ਨਾ ਹੋਵੇ, ਪਰ ਉਸ ਚੀਜ਼ ਦਾ ਅਸਰ ਸਿੱਧਾ ਹੀ ਸਿੱਧਾ ਉਸ ਬੰਦੇ ਤੇ ਜਾਂਦਾ ਜਿਹੜਾ ਜ਼ਿੰਮੇਵਾਰ ਹੁੰਦਾ ਜੀ। ਕਿਤੇ ਨਾ ਕਿਤੇ ਜ਼ਿੰਮੇਵਾਰ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਵੀ ਥੱਲੇ ਕੀ ਹੋ ਰਿਹਾ।
ਹੂੰ
ਅਸੀਂ ਤਾਂ ਇਹੀ ਕਹਿੰਦੇ ਵੀ ਸਰਕਾਰ ਦੇ ਵਿੱਚ ਉੱਤੋਂ ਤੋਂ ਲੈ ਕੇ ਜਿੱਥੇ ਤੱਕ ਵੀ ਪੈਸਾ ਚੱਲਦਾ, ਸਾਰਿਆਂ ਨੂੰ ਰਿਸਪੌਂਸਿਬਿਲਟੀ ਲੈ ਕੇ, ਜ਼ਿੰਮੇਵਾਰੀ ਲੈ ਕੇ ਕਿਤੇ ਨਾ ਕਿਤੇ ਸਹੀ ਜਗ੍ਹਾ ਤੇ ਪੈਸਾ ਲਗਾਉਣਾ ਚਾਹੀਦਾ, ਸਹੀ ਜਗ੍ਹਾ ਤੱਕ ਪੈਸਾ ਪਹੁੰਚਾਉਣਾ ਚਾਹੀਦਾ ਜੀ।
ਜੀ ਜੀ ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕਹੀ ਹੈ ਕਿ ਹਰ ਇੱਕ ਦਾ ਚੀਜ਼ ਦਾ, ਜਿਵੇਂ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਜੇ ਅਸੀਂ ਉਹ ਪੈਸਾ ਦੇ ਵੀ ਰਹੇ ਹਾਂ, ਜਿਹੜੇ ਡਿਪਾਰਟਮੈਂਟ ਦੇ ਲਈ ਦੇ ਰਹੇ ਹਾਂ, ਕਿ ਉਹ ਵਧੀਆ ਢੰਗ ਦੇ ਨਾਲ ਉਸਦੇ ਲਈ ਜਿਹੜਾ ਯੂਜ਼ ਹੋ ਰਿਹਾ ਜਾਂ ਫਿਰ ਅ, ਅਗਲੇ ਨੇ ਜਿਹੜੇ ਉਹ ਖਾ ਰਹੇ ਨੇ ਇਹਨਾਂ ਪੈਸਿਆਂ ਨੂੰ।
ਹਾਂ ਬਿਲਕੁਲ ਮੈਡਮ, ਬਿਲਕੁਲ ਉਹਦੀ ਰਿਪੋਰਟ ਲੈਣੀ ਕਿਤੇ ਨਾ ਕਿਤੇ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ ਵੀ
ਹੂੰ ਕਿ ਲੋਕਾਂ ਤੋਂ ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ।
ਹਾਂ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਵੇ ਜਾਂ ਉਸ ਚੀਜ਼ ਦਾ ਕਿਤੇ ਨਾ ਕਿਤੇ ਹਿਸਾਬ ਕਿਤਾਬ ਕੀਤਾ ਜਾਵੇ ਕਿ ਉਹ ਡੋਰ ਟੂ ਡੋਰ ਜਾ ਕੇ। ਅੱਜ ਕੱਲ੍ਹ ਤਾਂ ਪਤਾ ਕਰਨੇ ਦਾ ਮਤਲਬ ਸਾਨੂੰ ਔਖਾ ਲੱਗਦਾ ਨਹੀਂ, ਅੱਜ ਕੱਲ੍ਹ ਤਾਂ ਸਾਨੂੰ ਸੋਸ਼ਲ ਮੀਡੀਆ ਤੇ ਪਤਾ ਲੱਗ ਜਾਂਦਾ।
ਹੂੰ
ਹੁਣ ਜੇ ਤੁਸੀਂ ਘਰ ਘਰ ਕਣਕ ਦੇਣ ਦੀ ਗੱਲ ਕਰਦੇ ਆ ਮੈਡਮ, ਘਰ ਘਰ ਅਨਾਜ ਪਹੁੰਚਾਉਣ ਦੀ ਗੱਲ ਕਰਦੇ ਆ, ਉਹਦੇ ਵਿੱਚ ਲੋਕ ਕਿੰਤੂ ਪਰੰਤੂ ਕਰਦੇ ਆ ਜੀ।
ਜੀ।
ਲੋਕ ਕਹਿ ਰਹੇ ਆ ਵੀ ਸਾਨੂੰ ਇੰਨੀ ਇੰਨੀ ਕਣਕ ਮਿਲਦੀ ਹੈ, ਪੰਜ ਪੰਜ ਇੱਕ ਦਸ ਦਸ ਕਿਲੋ ਮਿਲਦੀ ਹੈ, ਸਾਡੇ ਇੰਨੇ ਮੈਂਬਰ ਆ। ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਜਦ ਤੱਕ ਲੋਕਾਂ ਨੂੰ ਸਹੀ ਸਹੂਲਤਾਂ ਨਹੀਂ ਮਿਲਦੀਆਂ, ਜਦ ਤੱਕ ਅਸੀਂ ਖੁੱਲ੍ਹ ਕੇ ਨਹੀਂ ਕਹਿ ਸਕਦੇ ਵੀ ਸਰਕਾਰ ਲੋਕਾਂ ਪ੍ਰਤੀ ਕੰਮ ਕਰ ਰਹੀ ਹੈ ਜੀ।
ਹੂੰ ਕਿਉਂਕਿ ਦੇਖੋ ਜਿਵੇਂ ਹੁਣ ਘਰ ਘਰ ਰਾਸ਼ਨ ਪਹੁੰਚਾਉਣ ਦੀ ਗੱਲ ਕੀਤੀ ਹੈ ਕਿ ਕਈ ਜਗ੍ਹਾ ਤੇ ਪਹੁੰਚ ਵੀ ਹੈ, ਕਈ ਜਗ੍ਹਾ ਤੇ ਹਲੇ ਨਹੀਂ ਪਹੁੰਚਿਆ, ਕਿ ਉਹਨਾਂ ਵੱਲੋਂ ਵੀ ਕਈ ਵਾਰ ਲੋਕਾਂ ਵੱਲੋਂ ਸਵਾਲ ਉਠਾਏ ਜਾ ਰਹੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਸਵਾਲ ਸਭ ਤੋਂ ਬੜਾ ਇਹ ਉੱਠ ਰਿਹਾ ਵੀ ਤੁਸੀਂ ਸਾਨੂੰ ਸਾਡੀ ਕਟੌਤੀ ਕਰਤੀ, ਤੁਸੀਂ ਪੰਜ ਪੰਜ ਕਿੱਲੋ ਦੇ ਬੈਗ ਬਣਾ ਕੇ ਦਿੱਤੇ, ਤੁਸੀਂ ਅੱਠ ਅੱਠ ਕਿਲੋ ਦੇ ਬੈਗ ਬਣਾ ਕੇ ਦਿੱਤੇ, ਸਾਨੂੰ ਇੰਨੀ ਮਿਲਦੀ, ਸਾਨੂੰ ਇੰਨੀ ਮਿਲਣੀ ਚਾਹੀਦੀ ਸੀ।
ਹੂੰ
ਮਤਲਬ ਕਿੰਤੂ ਪਰੰਤੂ ਕਿਉਂ? ਅਸੀਂ ਤਾਂ ਕਹਿੰਦੇ ਵੀ ਸਰਕਾਰ ਆਪਣਾ ਖਰਚਾ ਵੀ ਘੱਟ ਕਰੇ, ਸਰਕਾਰ ਉਸ ਸਿਸਟਮ 'ਚ ਦਵੇ ਵੀ ਜਿਹੜੇ ਲੋਕਾਂ ਨੂੰ ਸਹੀ ਤਰੀਕੇ ਨਾਲ ਉਹ ਸਹੂਲਤ ਦਾ ਫਾਇਦਾ ਮਿਲ ਸਕੇ ਜੀ।
ਦੇਖੋ ਹਾਂ ਸਰ, ਜਿਵੇਂ ਹੁਣ ਆਪਾਂ ਰਾਸ਼ਨ ਦੀ ਗੱਲ ਕਰ ਰਹੇ ਹਾਂ ਕਿ ਪਹਿਲਾਂ ਚਲੋ ਡਿਪੂ ਹੋਲਡਰਾਂ ਦੇ ਕੋਲ ਜਾ ਕੇ ਜਿਹੜੇ ਕਣਕ ਲੈ ਕੇ ਆਉਂਦੇ ਸੀਗੇ, ਪਰ ਉਹਦੇ ਵਿੱਚ ਹੀ ਜੇ ਸੁਧਾਰ ਹੋ ਜਾਂਦਾ ਤਾਂ ਜ਼ਿਆਦਾ ਵਧੀਆ ਸੀਗਾ।
ਹਾਂ ਬਿਲਕੁਲ ਮੈਡਮ, ਮੈਂ ਤਾਂ ਇਸੀ ਪਹਿਲੇ ਦਿਨ ਮੈਂ ਗੱਲ ਕੀਤੀ ਸੀ ਵੀ ਦੇਖੋ ਜਿੱਥੇ ਪਹਿਲਾ ਸਿਸਟਮ ਚੱਲਦਾ ਉਸ ਨੂੰ ਥੋੜ੍ਹਾ ਜਿਹਾ ਠੀਕ ਕਰਨ ਦੀ ਹੁੰਦੀ ਹੈ, ਕੋਈ ਅਸੀਂ ਨਵਾਂ ਸਿਸਟਮ ਤਿਆਰ ਕਰਦੇ ਹਾਂ ਤਾਂ ਉਹਦੇ ਵਿੱਚ ਖਰਚਾ ਲੱਗਦਾ, ਟਾਈਮ ਲੱਗਦਾ, ਸਾਨੂੰ ਜੋੜ ਤੋੜ ਕਰਨੀ ਪੈਂਦੀ ਹੈ। ਉਸੇ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਸਖਤਾਈ ਕਰਕੇ, ਉਸੇ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਰਿਪੋਰਟ ਸਰਕਾਰ ਆਪਣੇ ਹੱਥ 'ਚ ਰੱਖਦੀ, ਉਸੇ ਸਿਸਟਮ ਨੂੰ ਕਿਤੇ ਨਾ ਕਿਤੇ ਠੀਕ ਕੀਤਾ ਜਾਂਦਾ, ਤਾਂ ਸਾਡੇ ਹਿਸਾਬ ਨਾਲ ਬਹੁਤ ਵਧੀਆ ਤਾ ਜੀ।
ਜੀ ਜੀ ਉਹ ਦੇਖੋ ਜਿਵੇਂ ਵਿਧਾਨ ਸਭਾ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਬਜਟ ਇਜਲਾਸ ਦੀ, ਉਹਦੇ ਵਿੱਚ ਵੀ ਜਿਹੜਾ ਕੱਲ੍ਹ ਵੀ ਬਹੁਤ ਸ਼ੋਰ ਸ਼ਰਾਬਾ ਕੀਤਾ ਗਿਆ ਕਿ ਬਹੁਤ ਬਹਿਸਬਾਜ਼ੀ ਆਪਸ ਦੇ ਵਿੱਚ ਚੱਲੀ ਹੈ ਤੇ ਵਿਰੋਧੀ ਪਾਰਟੀਆਂ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਤੰਜ ਕਸੇ ਗਏ ਨੇ ਕਿ ਉਹਨਾਂ ਵੱਲੋਂ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ। ਪਰ ਇੱਥੇ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਕਿ ਕੀਮਤੀ ਸਮਾਂ ਹੁੰਦਾ ਕਿ ਇਹਦੇ ਵਿੱਚ ਜਿਹੜੀ ਸਮਝਦਾਰੀ ਵਰਤਣੀ ਬਹੁਤ ਜ਼ਰੂਰੀ ਹੈ, ਹਰ ਇੱਕ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਹਰ ਇੱਕ ਦੀ ਗੱਲ ਸੁਣਨੀ ਚਾਹੀਦੀ ਹੈ।
ਹਾਂ ਬਿਲਕੁਲ ਮੈਡਮ, ਜਿੰਨੇ ਮਿੰਟ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਜਿੰਨੇ ਮਿੰਟ ਦੀ ਉੱਥੋਂ ਵੀਡੀਓ ਬਾਹਰ ਆ ਰਹੀ ਹੈ ਜੀ, ਉਨੇ ਮਿੰਟ ਤੇ ਤੁਸੀਂ ਸਕਿੰਟ ਬਣਾ ਕੇ ਦੇਖ ਲਓ ਵੀ ਕਿੰਨੇ ਸਕਿੰਟ ਉੱਥੇ, ਕਿੰਨੇ ਮਿੰਟ ਉਹ ਲੋਕਾਂ ਨੇ ਖਰਾਬ ਕੀਤੇ ਆ ਜੀ।
ਹੂੰ ਜੀ।
ਉਹ ਲੋਕਾਂ ਨੇ ਖਰਾਬ ਕੀਤੇ ਜਿਨ੍ਹਾਂ ਨੂੰ ਪਤਾ ਹੈ ਵੀ ਇੱਥੇ ਟਾਈਮ ਦੀ ਕੀਮਤ ਕਿਆ ਔਰ ਇਹ ਮੁੱਦਿਆਂ ਦੀ ਕੀਮਤ, ਉਹ ਲੋਕਾਂ ਨੇ ਜਿਹੜੇ ਟਾਈਮ ਸਕਿੰਟ ਮਿੰਟ ਖਰਾਬ ਕੀਤੇ ਆ। ਜੇ ਕੋਈ ਆਮ ਬੰਦਾ ਕਰ ਦਿੰਦਾ ਜਾਂ ਜਿਹਨੂੰ ਪਤਾ ਨਹੀਂ ਹੁੰਦਾ, ਜਿਹੜਾ ਅਣਜਾਣ ਹੁੰਦਾ, ਉਹ ਕਰ ਦੇਵੇ ਤਾਂ ਗੱਲ ਅਲੱਗ ਹੁੰਦੀ ਹੈ ਜੀ।
ਹੂੰ ਜੀ ਇਹ ਦੇਖੋ, ਉੱਥੇ ਕੋਈ ਕੰਮ ਦੀ ਕੋਈ ਗੱਲ ਨਹੀਂ ਕੀਤੀ ਜਾ ਰਹੀ, ਨਿੱਜੀ ਜ਼ਿੰਦਗੀ ਦੇ ਉੱਪਰ ਜਾਇਆ ਜਾ ਰਿਹਾ ਕਿ ਤੁਹਾਡਾ ਬੇਟਾ ਐਵੇਂ, ਤੁਸੀਂ ਐਵੇਂ। ਇਹ ਕੀ ਕਿ ਕੋਈ ਚੰਗੀ ਗੱਲ ਥੋੜੀ ਹੈ। ਆਪਾਂ ਗਏ ਹਾਂ, ਜਾ ਰਹੇ ਹਾਂ ਕਿ ਬਜਟ ਇਜਲਾਸ ਦੇ ਵਿੱਚ ਉੱਥੇ ਕੋਈ ਕੰਮ ਦੀ ਗੱਲ ਕਰੋ।
ਹਾਂ ਬਿਲਕੁਲ, ਦੇਖੋ ਅਸੀਂ ਤਾਂ ਮੈਂ ਤਾਂ ਪਹਿਲਾਂ ਹੀ ਸਟਾਰਟਿੰਗ ਦੇ ਵਿੱਚ ਕਿਹਾ ਵੀ ਜੋ ਮਾਨ ਸਾਹਿਬ ਨੇ ਵੀ ਬੋਲਿਆ ਉਹ ਵੀ ਬਿਲਕੁਲ ਗਲਤ ਬੋਲਿਆ ਜੀ।
ਹੂੰ
ਤੁਸੀਂ ਕਿਸੇ ਦੀ ਫੈਮਿਲੀ ਤੇ ਜਾ ਰਹੇ ਹੋ, ਤੁਹਾਡਾ ਬੇਟਾ ਐਕਟਰ ਬਣਨਾ ਚਾਹੁੰਦਾ ਹੈ, ਤੁਸੀਂ ਪੈਸਾ ਲਾ ਸਕਦੇ, ਡਾਇਰੈਕਟਰ ਕੋਈ ਲੈਂਦਾ ਨਹੀਂ ਉਹਨੂੰ, ਆਹ ਗੱਲਾਂ ਉੱਥੇ ਕਰਨ ਦੀਆਂ ਥੋੜ੍ਹੋ ਹੈ ਜੀ। ਜਾਂ ਬਾਜਵਾ ਸਾਹਿਬ ਵੱਲੋਂ ਇਹ ਕਹਿ ਦੇਣਾ ਵੀ ਤੁਸੀਂ ਮੋਬਾਈਲਾਂ ਵਾਲੇ ਰੱਖ ਲਏ ਤੇ ਮੋਬਾਈਲ ਰਿਪੇਅਰ ਕਰਨੇ ਵਾਲੇ ਆ ਗਏ, ਤੇ ਭਗਵੰਤ ਮਾਨ ਛੇ ਸੌ ਰੁਪਇਆ ਦਿਹਾੜੀ ਲੈਂਦਾ ਹੁੰਦਾ ਸੀ।
ਹੂੰ
ਪਹਿਲੀ ਗੱਲ ਆ, ਬਾਜਵਾ ਸਾਹਿਬ ਨੇ ਕਦੇ ਮਾਨ ਮਾਨ ਸਾਹਿਬ ਨੂੰ ਕਦੇ ਸੀਐਮ ਭਗਵੰਤ ਮਾਨ ਸਾਹਿਬ ਨਹੀਂ ਕਹਿ ਕੇ ਦੇਖਿਆ ਜੀ। ਸਾਹਿਬ ਕਹਿਣਾ ਦੂਰ ਦੇ, ਜਿਹੜਾ ਸੀਐਮ ਭਗਵੰਤ ਮਾਨ ਨਹੀਂ ਜੀ ਕਿਹਾ।
ਜੀ।
ਕਿਤੇ ਨਾ ਕਿਤੇ ਉਹ ਆਪਣਾ ਐਟੀਟਿਊਡ ਰੱਖਦੇ, ਆਪਣਾ ਕਿਤੇ ਨਾ ਕਿਤੇ ਈਗੋ ਰੱਖਦੇ ਆ। ਪਰ ਇਹ ਚੀਜ਼ਾਂ ਰਾਜਨੀਤੀ ਦੇ ਵਿੱਚ ਤੁਹਾਨੂੰ ਲੱਗਦਾ ਵੀ ਠੀਕ ਹੁੰਦੀਆਂ ਹੋਣਗੀਆਂ, ਪਰ ਜੋ ਇਹਦਾ ਬਾਹਰ ਮੈਸੇਜ ਨਿਕਲ ਕੇ ਆ ਰਿਹਾ, ਤੁਸੀਂ ਲੱਖ ਪੜ੍ਹੇ ਲਿਖੇ ਹੋ, ਲੱਖ ਤੁਸੀਂ ਐਜੂਕੇਟਡ ਹੋ, ਪਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਅਸੀਂ ਮੂਰਖਤਾ ਗਿਣੂਗੇ ਜੀ।
ਹੂੰ ਜੀ ਇਹ ਦੇਖੋ, ਜਿਵੇਂ ਹੁਣ ਸੀਐਮ ਭਗਵੰਤ ਮਾਨ ਵੱਲੋਂ ਬੋਲਿਆ ਗਿਆ ਕਿ ਜਿਵੇਂ ਆਪਾਂ ਚਲੋ ਸੀਐਮ ਭਗਵੰਤ ਮਾਨ ਨੇ ਕਿ ਆਪਣੇ ਮਾਨਯੋਗ ਸੀਐਮ ਨੇ, ਪਰ ਉੱਥੇ ਇਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਜਿਵੇਂ ਹੁਣ ਵੀ ਕੈਬਨਿਟ ਮੰਤਰੀ ਵੀ ਬੈਠੇ ਸੀਗੇ ਇੱਥੋਂ ਦੇ ਆਮ ਆਦਮੀ ਪਾਰਟੀ ਵਾਲੇ, ਪਰ ਜੇਕਰ ਆਪਾਂ ਮੁੱਖ ਮੋਢੀ ਹੀ ਇਹ ਗੱਲਾਂ 'ਚ ਚੱਲੇ ਜਾਣਗੇ, ਫਿਰ ਅੱਗੇ ਮੰਤਰੀ ਵੀ ਇਹ ਅਜਿਹਾ ਹੀ ਵਿਵਹਾਰ ਕਰਨਗੇ।
ਬਿਲਕੁਲ ਮੈਡਮ, ਦੇਖੋ ਉੱਥੇ ਅਸੀਂ ਚਲੋ ਠੀਕ ਆ ਵਿਰੋਧੀ ਧਿਰ, ਅਸੀਂ ਅਠਾਰਾਂ ਸਤਾਰਾਂ ਲਈ ਬੈਠੇ ਆ ਸੀਟਾਂ ਜੀ, ਅਸੀਂ ਵਿਰੋਧੀ ਧਿਰ ਬਣ ਕੇ ਬੈਠੇ ਆ, ਪਰ ਜਿਹੜੀ ਇੱਕ ਸੌ ਸਤਾਰਾਂ ਸੀਟਾਂ ਇੱਕ ਸੌ ਸਤਾਰਾਂ ਸੀਟਾਂ ਨਾਲ ਸਰਕਾਰ ਪੂਰੀ ਹੋਈ ਆ ਨਾ ਜੀ, ਉਹ ਬਾਨਵੇਂ ਨਾਲ ਸਮਝਦੇ ਆ, ਉਹ ਸਤਾਰਾਂ ਅਠਾਰਾਂ ਨਾਲ ਆਪਣਾ ਆਪੋਜੀਸ਼ਨ ਸਮਝਦੇ ਆ।
ਹੂੰ ਜੀ।
ਦੇਖੋ ਮੈਡਮ, ਪਹਿਲਾਂ ਤਾਂ ਸਰਕਾਰ ਦੀ ਪੂਰੀ ਟੀਮ ਇੱਕ ਆ, ਚਾਹੇ ਕੋਈ ਕਾਂਗਰਸ ਤੋਂ ਜਿੱਤ ਗਿਆ, ਚਾਹੇ ਕੋਈ ਅਕਾਲੀ ਚੋਂ ਜਿੱਤ ਕੇ ਆਇਆ ਜੀ।
ਹੂੰ
ਚੱਲ ਤਾਂ ਉਹ ਸਰਕਾਰ ਦੇ ਵਿੱਚ ਰਿਹਾ ਨਾ, ਜਿਹੜੀ ਮੌਜੂਦਾ ਸਰਕਾਰ ਆ, ਟੀਮ ਤਾਂ ਉਹਦਾ ਬੰਦਾ ਨਾ ਜੀ, ਉਹ ਉਹ ਪਾਰਟੀ ਅਲੱਗ ਆ ਵੀ ਕਿਸੇ ਵੀ ਪਾਰਟੀ ਦਾ ਹੋਵੇ, ਉਹ ਮੰਨਣ ਨੂੰ ਤਿਆਰ ਨਹੀਂ।
ਜੀ। ਹੂੰ
ਉਹ ਕਹਿੰਦੇ ਸਾਡੇ ਬਾਨਵੇਂ ਆ ਜੀ, ਉਹ ਕਹਿੰਦੇ ਸਾਡੇ ਦੋ ਆ ਜੀ, ਇੱਕ ਆ ਜੀ, ਉਹ ਕਹਿੰਦੇ ਸਾਡੇ ਸਤਾਰਾਂ ਜੀ, ਅਠਾਰਾਂ ਜੀ। ਪਹਿਲਾਂ ਸਰਕਾਰ ਨੂੰ ਆਪਣੀ ਟੀਮ ਹੈ ਜਿਹੜੀ ਪੂਰੀ ਆਪਣੇ ਹੱਥ 'ਚ, ਆਪਣੇ ਕੰਟਰੋਲ 'ਚ, ਚਲੋ ਬਾਕੀ ਟੀਮ ਦੇ ਮੈਂਬਰ ਹੋਣ ਨਾ ਹੋਣ ਕਿਸੇ ਪਾਰਟੀ ਦੇ, ਲੇਕਿਨ ਜਿਹੜਾ ਐਮਐਲਏ ਆ ਜਾਂ ਜਿਹੜਾ ਖੁਦ ਸਰਕਾਰ ਦੇ ਵਿੱਚ ਇਸ ਟਾਈਮ ਮੌਜੂਦਾ ਆਪਣੀ ਸੀਟ ਤੇ ਬੈਠਾ, ਕਿਤੇ ਨਾ ਕਿਤੇ ਉਹਨੂੰ ਤਾਂ ਸਰਕਾਰ ਦੇ ਨਾਲ ਰਲ ਮਿਲ ਕੇ ਗੱਲ ਕਰਨੀ ਚਾਹੀਦੀ। ਉੱਥੇ ਵੀ ਲੜਾਈ ਝਗੜੇ ਹੁੰਦੇ ਆ ਜੀ ਉਹ ਲੋਕਾਂ ਦੇ ਜੀ।
ਜੀ ਇਹ ਦੇਖੋ, ਜਿਵੇਂ ਕੱਲ ਵੀ ਇੱਕ ਲੜਾਈ ਵਾਲੀ ਕੰਮ ਸੀਗਾ, ਇੱਕ ਦੂਸਰੇ ਨਾਲ ਬਹਿਸ ਹੋ ਰਹੀ ਸੀ, ਆਪਸ ਦੇ ਵਿੱਚ ਤੂੰ ਤੂੰ ਮੈਂ ਕੀਤੀ ਜਾ ਰਹੀ ਸੀ ਵਿਰੋਧੀ ਪਾਰਟੀਆਂ ਵੱਲੋਂ ਵੀ ਤੇ ਇਧਰੋਂ ਆਮ ਆਦਮੀ ਪਾਰਟੀ ਵੱਲੋਂ ਵੀ, ਕਿ ਮੌਜੂਦਾ ਸਰਕਾਰ ਨੂੰ ਵੀ ਜਿਹੜਾ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਆਪਾਂ ਉੱਥੇ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਵੀ ਇੱਕ ਦੂਸਰੇ ਦੀ ਗੱਲਬਾਤ ਸੁਣ ਸਕਦੇ ਹਾਂ।
ਬਿਲਕੁਲ ਮੈਡਮ, ਦੇਖੋ ਪਹਿਲਾਂ ਤਾਂ ਮਾਨ ਸਾਹਿਬ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਜਿਹੜੇ ਸਾਡੇ ਕੋਲ ਜਿੱਤ ਕੇ ਜਿੰਨੇ ਬੰਦੇ ਆਏ ਵੇ ਆ, ਉਹਨਾਂ ਦੇ ਵਿੱਚੋਂ ਸਾਰੇ ਆਮ ਆਦਮੀ ਪਾਰਟੀ ਦੇ ਥੋੜ੍ਹੋ ਹੈ ਜੀ।
ਹੂੰ ਜੀ।
ਕੋਈ ਕਾਂਗਰਸ ਵੱਲੋਂ ਸੀਟ ਛੱਡ ਕੇ ਆਇਆ, ਕੋਈ ਅਕਾਲੀਆਂ ਵੱਲੋਂ ਸੀਟ ਛੱਡ ਕੇ ਆਇਆ, ਕੋਈ ਕਿਸੇ ਵੱਲੋਂ ਸੀਟ ਛੱਡ ਕੇ ਆਇਆ। ਦੇਖੋ, ਹੁਣ ਤੁਹਾਡੀ ਟੀਮ ਦੇ ਵਿੱਚ ਆ ਗਿਆ ਤਾਂ ਕਿਆ ਉਹ ਤੁਸੀਂ ਤੁਸੀਂ ਉਹਨੂੰ ਦੁੱਧ ਧੋਤਾ ਕਹਿ ਦੋਗੇ?
ਹੂੰ।
ਜਿਹੜੀ ਉਹਨੇ ਗਲਤੀ ਕੀਤੀ ਵਾ ਜਾਂ ਜਿਹੜਾ ਉਹਨੇ ਲੁੱਟ ਖਸੁੱਟ ਕੀਤੀ ਵੀ, ਉਹ ਤਾਂ ਦੂਜੀ ਸਰਕਾਰ ਦੇ ਵਿੱਚ ਪਹਿਲਾਂ ਕਰ ਚੁੱਕਿਆ ਜੀ, ਉਹ ਬਾਅਦ ਚ ਕਰਕੇ ਹੁਣ ਤੁਹਾਡੇ ਵਿੱਚ ਆ ਗਿਆ ਜੀ।
ਜੀ।
ਇਹਦਾ ਮਤਲਬ ਜੇ ਤੁਹਾਡੇ ਚ ਆ ਗਿਆ ਦੁੱਧ ਧੋਤਾ ਹੋ ਗਿਆ, ਪਰ ਕਿਤੇ ਨਾ ਕਿਤੇ ਸਹੀ ਨੂੰ ਸਹੀ ਜਾਂ ਗਲਤ ਨੂੰ ਗਲਤ ਕਹੋ ਜੀ।
ਹੂੰ। ਹਾਂਜੀ, ਉਹੀ ਹੈ। ਦੇਖੋ, ਜਿਵੇਂ ਪਹਿਲਾਂ ਉਹ ਹੋਰ ਪਾਰਟੀ ਦੇ ਵਿੱਚ ਸੀ, ਉਹਨੇ ਵੀ ਕੋਈ ਨਾ ਕੋਈ ਗਲਤ ਕੰਮ ਕੀਤੀ ਹੋਣਗੇ, ਜੇਕਰ ਵੀ ਅੱਜ ਆਪਣੀ ਪਾਰਟੀ ਦੇ ਵਿੱਚ ਆ ਗਏ ਤਾਂ ਉਹ ਸਹੀ ਨੇ।
ਹਾਂ ਬਿਲਕੁਲ ਮੈਡਮ, ਦੇਖੋ ਹੁਣ ਜੇ ਅਸੀਂ ਉਂਗਲੀ ਚੱਕੂਗਾ ਵੀ ਤੁਹਾਡੀ ਸਰਕਾਰ ਫਲਾਣੇ, ਹੁਣ ਮੈਂ ਮੰਨ ਲਓ ਖਰੜ ਹਲਕੇ ਦੀ ਗੱਲ ਕਰ ਲੈਂਦਾ ਜੀ, ਵੀ ਖਰੜ ਹਲਕੇ 'ਚ ਇਹ ਕੰਮ ਹੁੰਦਾ ਤਾਂ ਤੁਹਾਡੀ ਸਰਕਾਰ ਦੇ ਟਾਈਮ, ਮੈਂ ਉਂਗਲੀਆਂ ਚੱਕਾਂ ਕਾਂਗਰਸ ਦੇ ਉੱਤੇ, ਉਹੀ ਜਿਹੜਾ ਖਰੜ ਦਾ ਸਾਡਾ ਹਲਕੇ ਦਾ ਜਿੱਤ ਕੇ ਆ ਕੇ ਐਮਐਲਏ ਬਣ ਕੇ ਤੁਹਾਡੀ ਪਾਰਟੀ 'ਚ ਬੈਠਾ ਹੈ ਜੀ।
ਹੂੰ। ਹੂੰ।
ਕਰਕੇ ਤਾਂ ਉਹ ਕਰਕੇ ਆ ਕੇ ਗਲਤ ਕੰਮ ਤੁਹਾਡੀ ਸੀਟ ਪਰ ਬੈਠ ਗਿਆ, ਬਚਾ ਤਾਂ ਤੁਸੀਂ ਰਹੇ ਆ ਉਹਨੂੰ, ਉਂਗਲੀ ਅਸੀਂ ਵਿਪਕਸ਼ ਪਰ ਚੱਕ ਰਹੇ ਆ। ਕਹਿਣ ਦਾ ਮਤਲਬ ਇਹ ਉਦਾਹਰਨ ਮੈਂ ਇਸ ਕਰਕੇ ਦਿੱਤੀ ਆ ਵੀ ਜਿਹੜੇ ਬੰਦੇ ਬਾਕੀ ਪਾਰਟੀਆਂ 'ਚੋਂ ਵੀ ਆਏ ਵੇ ਆ, ਤਾਂ ਕਿਤੇ ਨਾ ਕਿਤੇ ਜਾਂ ਜਿਹੜੇ ਤੁਹਾਡੀ ਦੂਜੀ ਪਾਰਟੀਆਂ 'ਚੋਂ ਮੌਜੂਦਾ ਜਿਹੜੇ ਐਮਐਲਏ ਆ, ਕਿਤੇ ਨਾ ਕਿਤੇ ਉਹਨਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਬੈਠ ਕੇ ਜਿਹੜੀ ਆ ਇੱਕ ਸਰਕਾਰ ਦੀ ਟੀਮ ਬਣਾ ਕੇ, ਚੈਨ ਬਣਾ ਕੇ ਫਿਰ ਡਿਸੀਜਨ ਲੈਣਾ ਚਾਹੀਦਾ। ਅਲੱਗ-ਅਲੱਗ ਡਿਸੀਜਨ ਲੈਣੇ ਆ ਜਾਂ ਬਾਨਵੇਂ ਨੂੰ ਅਲੱਗ ਬਿਠਾ ਲੈਣਾ, ਸਤਾਰਾਂ ਅਠਾਰਾਂ ਅਲੱਗ ਬਿਠਾ ਦੇਣਾ, ਦੋ ਨੂੰ ਅਲੱਗ ਬਿਠਾ ਦੇਣਾ, ਉਹ ਫਿਰ ਇੱਕ ਸੌ ਸਤਾਰਾਂ ਦੀ ਗਿਣਤੀ ਚੋਂ ਬਾਹਰ ਹੋ ਜਾਂਦੇ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਇਹ ਸੀ ਖਰੜ ਤੋਂ ਸੰਜੀਵ ਸ਼ਰਮਾ ਜੀ, ਜੋ ਸਾਡੇ ਨਾਲ ਡੇਲੀ ਸਾਡੇ ਲਾਈਵ ਪ੍ਰੋਗਰਾਮ ਵਿੱਚ ਜੁੜਦੇ ਹੁੰਦੇ ਨੇ, ਕਿ ਇਹਨਾਂ ਨੇ ਵੀ ਉਹੀ ਗੱਲ ਕੀ ਹੈ ਕਿ ਬਜਟ ਪੇਸ਼ ਕੀਤਾ ਗਿਆ ਹੈ, ਕਿ ਹੁਣ ਦੇਖਣਾ ਹੋਵੇ ਕਿ ਕਿੰਨਾ ਕਿੰਨਾ ਜਿਹੜਾ ਬਜਟ ਪੇਸ਼ ਕੀਤਾ ਕਿ ਉਹਨਾਂ ਦੇ ਉੱਪਰ ਜਿਹੜੇ ਨੇ ਖਰੇ ਉਤਰ ਜਾਂ ਨਹੀਂ, ਕਿਉਂਕਿ ਨੌਕਰੀਆਂ ਦੀ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਅਸੀਂ ਜਿਹੜਾ ਹੈ ਹੁਣ ਤੱਕ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਦਸ ਹਜ਼ਾਰ ਸੌਰੀ ਚਾਲੀ ਹਜ਼ਾਰ ਚਾਰ ਸੌ ਸੈਂਤੀ ਨੌਕਰੀਆਂ ਦੇ ਚੁੱਕੇ ਹਾਂ। ਤੇ ਅੱਗੇ ਹੁਣ ਦੇਖਣਾ ਹੋਵੇ ਕਿ ਜਿਹੜੇ ਆਮ ਆਦਮੀ ਪਾਰਟੀ ਹੈ ਕਿਸ ਤਰ੍ਹਾਂ ਕਿਵੇਂ ਕੰਮ ਕਰ ਰਹੀ ਹੈ। ਐਜੂਕੇਸ਼ਨ ਦੀ ਗੱਲ ਕਰੀਏ, ਹੈਲਥ ਡਿਪਾਰਟਮੈਂਟ ਦੀ ਗੱਲ ਕਰੀਏ, ਕਿ ਵਧੀਆ ਜਿਹੜਾ ਉਹ ਆਪਣੇ ਵੱਲੋਂ ਕੰਮਕਾਰ ਕਰ ਰਹੀ ਹੈ। ਜਿਵੇਂ ਉਹਨਾਂ ਨੂੰ ਇੱਕ ਸਵਾਲ ਵੀ ਪੱਤਰਕਾਰਾਂ ਵੱਲੋਂ ਕੀਤੇ ਗਏ ਸੀ ਕਿ ਜਿਹੜੀ ਤੁਸੀਂ ਗਰੰਟੀਆਂ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਤੋਂ ਪਹਿਲਾਂ ਸੱਤਾ ਦੇ ਵਿੱਚ ਆਏ ਸੀ ਉਦੋਂ ਕੀਤੀਆਂ ਸੀਗੀਆਂ, ਕਿ ਉਦੋਂ ਜਿਹੜੀਆਂ ਇਹ ਗਰੰਟੀਆਂ ਕੀਤੀਆਂ ਸੀ ਕਿ ਹੁਣ ਤੱਕ ਜਿਹੜੇ ਪੂਰੀਆਂ ਕੀਤੀਆਂ ਜਾਣਗੀਆਂ ਜਾਂ ਨਹੀਂ, ਕਿਉਂਕਿ ਇੱਕ ਦੋ ਜਿਹੜੇ ਗਰੰਟੀਆਂ ਹਲੇ ਰਹਿ ਚੁੱਕੀਆਂ ਨੇ, ਕਿ ਉਹਨਾਂ ਨੂੰ ਹੁਣ ਆਮ ਆਦਮੀ ਪਾਰਟੀ ਸਰਕਾਰ ਕਰੇਗੀ ਕਿ ਨਹੀਂ ਪੂਰੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਜੁੜੇ ਰਹੋ ਏਵਨ।